ਆਹ ਮੋਢਾ ਹੈ, ਇਹਦੇ ਅੰਦਰ ਇੱਕ ਗੋਲੀ ਲੱਗੀ ਹੋਣੀ ਆ ਜਿਹੜੀ ਤਿੰਨ ਤੋਂ ਚਾਰ ਨੰਬਰ ਪਸਲੀ 'ਚ ਫਸਦੀ ਹੈ। ਜਦੋਂ ਇਹ ਬੀਬੀਆਂ ਮੋਟੀਆਂ ਐ ਪੈਂਦੀਆਂ, ਉਹ ਜਿੰਨਾ ਕੁ ਮੋਢਾ ਬਾਹਰ ਨਿਕਲਦਾ, ਉਹਦੇ ਅੰਦਰ ਸੋਜ ਹੋ ਜਾਂਦੀ ਹੈ, ਫਿਰ ਉੱਥੇ ਹੀ ਪੱਕ ਜਾਂਦਾ, ਫਿਰ ਕਹਿੰਦੇ ਮੋਢਾ ਦੁਖਦਾ।
ਹੂੰ। ਸੋਚਿਆ ਪਤਾ ਨਹੀਂ ਕਿ ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਹੈ, ਕਿਹੜਾ ਮੰਤਰ ਮਾਰਦੇ ਹੋ ਤੁਸੀਂ?
ਤੁਸੀਂ ਇਹਨੂੰ ਕੀ ਕਹੋਗੇ?
ਇਹ ਇਹਨੂੰ ਮੰਤਰ ਮਾਰਿਆ ਲੱਗਦਾ ਤੁਸੀਂ ਕੋਈ।
ਇਹਨੂੰ ਕੀ ਕਹੋਗੇ? ਲੋਕੀ ਇਹਦਾ ਪਿੱਛੇ ਹਸਪਤਾਲਾਂ 'ਚ ਮਹੀਨੇ ਬੱਧੀ ਪਾਈ ਰੱਖਦੇ ਆ।
ਬਿਲਕੁਲ, ਸਰਵਾਈਕਲ ਦੇ ਕੈਪ ਪਾਣੇ, ਹੋਰ ਕਈ ਤਰ੍ਹਾਂ ਦੀ ਪ੍ਰੋਬਲਮਸ ਆਉਂਦੀਆਂ ਲੇਡੀਜ਼ ਨੂੰ ਅਕਸਰ, ਖਾਸ ਕਰਕੇ ਮੋਟੀਆਂ ਲੇਡੀਜ਼ ਨੂੰ।
ਹਜੇ ਤੱਕ ਪੁੱਤ, ਹਜੇ ਤੱਕ ਕਦੇ ਜ਼ਿੰਦਗੀ 'ਚ ਕਿਸੇ ਦੇ ਪੱਟੀ ਵੀ ਨਹੀਂ ਲਪੇਟੀ।
ਕਿਉਂ ਤੁਹਾਨੂੰ ਉਹ ਤੇ ਅਹ, ਕੀ ਬੋਲਿਆ, ਆਪਣੇ ਪਿੰਡ ਨਹੀਂ ਕੋਈ ਲੱਭਿਆ ਡਾਕਟਰ?
ਡਾਕਟਰ ਬਥੇਰੇ ਜੀ, ਮੈਂ ਕੋਈ ਮਲਦਾ ਸੀ, ਕੋਈ ਪੱਟੇ ਲਾਉਂਦਾ ਸੀ।
ਹੂੰ।
ਪੱਟਿਆਂ ਤੋਂ ਮੇਰੇ ਫਿਰ ਇਹ ਇਹ ਐਡੇ ਐਡੇ ਉਹ ਬਣ ਜਾਂਦੇ ਸੀ ਬੁਲਬੁਲੇ ਜਿਹੇ।
ਅੱਛਾ।
ਫਿਰ ਉਹ ਫਿਸ ਕੇ ਫਿਰ ਜ਼ਿਆਦਾ ਦਰਦ ਹੁੰਦਾ ਸੀਗਾ, ਜ਼ਖਮ ਹੋ ਜਾਂਦੇ ਸੀ।
ਅੱਛਾ। ਹੂੰ।
ਫਿਰ ਪੱਟਿਆਂ ਤੋਂ ਹੀ ਮੈਂ ਡਰਦੀ ਸੀ।
ਅੱਛਾ ਅੱਛਾ।
ਇਹਨਾਂ ਨੂੰ ਜਦੋਂ ਮੈਂ ਯੂਟਿਊਬ 'ਤੇ ਦੇਖਿਆ, ਫਿਰ ਮੈਂ ਮਨ ਨੂੰ ਤਸੱਲੀ ਹੋਈ ਵੀ ਇੱਥੋਂ ਠੀਕ ਹੋ ਸਕਦਾ।
ਠੀਕ ਹੈ, ਹੁਣ ਆਰਾਮ ਹੈ।
ਹਾਂਜੀ ਹਾਂਜੀ।
ਤੇ ਅਹ, ਬਾਈ ਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਇਹ ਸਿਰਫ ਗੋਡੇ ਦੀ ਪ੍ਰੋਬਲਮ ਸੀ।
ਗੋਡੇ ਦੀ ਪ੍ਰੋਬਲਮ, ਚੱਲਿਆ ਨਹੀਂ ਜਾਂਦਾ?
ਹੱਥ ਹੱਥ ਛੱਡ ਛੱਡ ਛੱਡ, ਇੱਧਰ ਇੱਧਰ ਮੇਰੇ ਵੱਲ ਹੱਥ ਛੱਡ, ਹੱਥ
ਚੌਂਕੜੀ ਨਹੀਂ ਵੱਜਦੀ।
ਤਾਂ ਤੁਸੀਂ ਦੇਖ ਸਕਦੇ ਹੋ, ਡਾਕਟਰ ਸਾਹਿਬ ਨੇ ਆਪਣਾ ਇਲਾਜ ਸ਼ੁਰੂ ਕਰਤਾ ਹੈ ਤੇ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਹੈ ਤੇ ਕਿੱਦਾਂ ਉਹ ਇਲਾਜ ਕਰ ਰਹੇ ਨੇ।
ਹਾਂ, ਚਲੋ ਹੌਲੀ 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 ਥੋੜਾ।
ਤੁਸੀਂ ਦੇਖ ਸਕਦੇ ਹੋ, ਬਿਲਕੁਲ ਲਾਈਵ ਟੈਸਟ ਬਿਲਕੁਲ ਚੱਲ ਰਿਹਾ ਹੈ। ਉਹ ਹੁਣ ਉਹਨਾਂ ਦੇ ਗੋਡੇ ਕਿੰਨੇ ਕੁ ਠੀਕ, ਕਿੰਨਾ ਰਿਲੀਫ ਫੀਲ ਕਰਦੇ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ ਤੇ ਤੁਸੀਂ ਦੇਖ ਰਹੇ ਹੋ prime uday. ਅਕਸਰ ਤੁਸੀਂ ਸੁਣਿਆ ਹੋਣਾ ਹੈ ਕਿ ਸਾਡੀਆਂ ਮਾਵਾਂ, ਭੈਣਾਂ, ਮਾਂ, ਪਿਓ, ਦਾਦੇ ਸਾਰਿਆਂ ਦੇ ਦਰਦਾਂ ਹੁੰਦੀਆਂ ਹੀ ਰਹਿੰਦੀਆਂ। ਕਦੀ ਕਿਸੇ ਦੇ ਗੋਡਿਆਂ ਦੀ ਦਰਦ ਹੁੰਦੀ ਹੈ, ਕਦੀ ਮੋਢਿਆਂ ਦੀ ਦਰਦਾਂ ਹੁੰਦੀਆਂ, ਕਦੀ ਸਰਵਾਈਕਲ ਦੀ ਪੇਨ ਸੁਣੀ ਹੋਣੀ ਹੈ। ਛੋਟੇ ਛੋਟੇ ਬੱਚਿਆਂ ਦੇ ਵੀ ਅੱਜਕੱਲ੍ਹ ਇਹ ਦਰਦਾਂ ਆਮ ਹੀ ਗੱਲ ਹੋ ਚੁੱਕੀ ਹੈ। ਸੋ ਅਜਿਹੇ ਇੱਕ ਜਗ੍ਹਾ ਤੇ ਤੁਹਾਨੂੰ ਲੈ ਕੇ ਆਈ ਹਾਂ ਜਿੱਥੇ ਕਿ ਬਹੁਤ ਹੀ ਜਲਦੀ, ਬੜੀ ਹੀ ਵਧੀਆ ਤਰੀਕੇ ਦੇ ਨਾਲ, ਬੜੀ ਵਧੀਆ ਟੈਕਨੀਕ ਦੇ ਨਾਲ ਇਹ ਦਰਦਾਂ ਸਾਰੀਆਂ ਜਾਂਦੀਆਂ ਨੇ। ਕਿੱਦਾਂ ਜਾਂਦੀਆਂ ਨੇ, ਕੀ ਕਰਦੇ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ। ਸੋ ਵੈਦ ਜਸਵੰਤ ਸਿੰਘ ਜੀ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਇਹਨਾਂ ਕੋਲ ਪਤਾ ਨਹੀਂ ਕਿਹੜੀ ਜਾਦੂ ਦੀ ਛੜੀ ਹੈ ਜਿਹਦੇ ਨਾਲ ਇਹ ਸਾਰੀਆਂ ਦਰਦਾਂ ਨੂੰ ਛੂ ਮੰਤਰ ਕਰ ਦਿੰਦੇ ਆ। ਸਵਾਗਤ ਕਰ ਲੈਂਦੇ ਆ ਤੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਮੇਰੇ ਵੱਲੋਂ prime uday ਦੀ ਟੀਮ ਦਾ ਸਵਾਗਤ ਹੈ ਔਰ ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਆ ਤੁਹਾਡੇ ਕੋਲ ਸਰ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਹੈ ਜਿਹਦੇ ਨਾਲ ਤੁਸੀਂ ਅਹ, ਮਰੀਜ਼ਾਂ ਦਾ ਦਰਦ ਛੂ ਮੰਤਰ ਕਰ ਦਿੰਦੇ ਹੋ?
ਦੇਖੋ, ਜਾਦੂ ਦੀ ਛੜੀ ਕੋਈ ਨਹੀਂ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ।
ਹੂੰ।
ਮੈਨੂੰ ਇਹ ਕੰਮ ਕਰਦਿਆਂ ਤਰਵੰਜਾ ਸਾਲ ਹੋ ਗਏ। ਇੱਕੀ ਪੁਸਤਾਂ ਤੋਂ ਵੈਦਗਿਰੀ ਹੈ ਘਰ ਦੇ ਵਿੱਚ, ਇੱਕੀ ਪੁਸਤਾਂ ਤੋਂ ਮੀਨਜ਼ ਬਾਰਾਂ ਸੌ ਸਾਲ ਹੋ ਗਿਆ।
ਅੱਛਾ ਜੀ। ਹੂੰ।
ਤੇ ਜਦੋਂ ਦਾ ਮੈਂ ਜੰਮਿਆ ਉਦੋਂ ਦਾ ਦਵਾਈ ਚ ਤਰਵੰਜਾ ਸਾਲ ਦਾ ਮੈਨੂੰ ਹੋਸ਼ ਵਿੱਚ ਕੰਮ ਕਰਦਿਆਂ ਹੋ ਗਏ।
ਹੂੰ।
ਹੁਣ ਆਹ ਦੇਖੋ, ਆਹ ਲੱਤ, ਇਹਦੇ ਵਿੱਚ ਆ ਫਰਕ ਹੈ, ਦੇਖ ਰਹੇ ਹੋ ਕਿੰਨਾ ਫਰਕ ਹੈ?
ਅੱਛਾ ਜੀ। ਹਾਂਜੀ, ਬਿਲਕੁਲ।
ਘੱਟੋ ਘੱਟ ਦੋ ਇੰਚੀ।
ਹੂੰ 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 ਹੂੰ।
ਇਹ ਹੁਣ ਇੱਕ ਮਿੰਟ ਦਾ ਕੰਮ ਹੈ ਮੇਰਾ, ਇੱਕ ਮਿੰਟ ਦੇ ਵਿੱਚ ਹੀ ਇਹਨੂੰ ਦੇਖੋਗੇ ਬਰਾਬਰ ਹੋਊਗਾ। ਨਾਲ ਹੀ ਕਰ, ਚੱਕ
ਇਹ ਲੰਘ ਜਾਓ, ਲੰਘ ਜਾਓ। ਹੂੰ, ਹਾਂਜੀ।
ਚੱਕ ਚੱਕ ਦੇ।
ਢਿੱਲਾ ਛੱਡੋ ਜੀ, ਢਿੱਲਾ ਛੱਡ ਦਿਓ ਬਜ਼ੁਰਗੋ, ਢਿੱਲਾ ਛੱਡ ਦਿਓ, ਢਿੱਲਾ ਛੱਡ ਦਿਓ।
ਇਹ ਮੇਨ ਕਿਸ ਵਜ੍ਹਾ ਤੋਂ ਹੁੰਦਾ ਜਿਹੜਾ ਅੱਗੇ ਪਿੱਛੇ ਹੋ ਜਾਂਦੀ ਹੈ ਅੱਡੀ?
ਆਹ ਜਿਹੜਾ ਚੂਲਾ ਹੈ ਜੀ, ਇਹ ਉੱਪਰ ਚੜਿਆ ਹੋਇਆ, ਇਹਨੂੰ ਮੈਂ ਦੱਬ ਰਿਹਾ, ਦੂਜੇ ਦੀ ਬਬਲਿੰਗ ਕਰਾ ਰਿਹਾ, ਉਹ ਬਰਾਬਰ ਹੋ ਜਾਊਗਾ।
ਹਾਂਜੀ। ਅੱਛਾ। ਅੱਛਾ, ਇਹ ਕਈ ਵਾਰ ਇਦਾਂ ਵੀ ਸੁਣਨ ਨੂੰ ਆਉਂਦਾ ਨਾ ਕਿ ਲੱਤ ਛੋਟੀ ਵੱਡੀ ਹੋ ਜਾਂਦੀ ਹੈ, ਇਸੇ ਕਰਕੇ ਹੁੰਦੀ ਹੈ?
ਇਸੇ ਕਰਕੇ ਹੁੰਦੀ ਹੈ ਜੀ।
ਅੱਛਾ ਜੀ, ਇਹ ਮਤਲਬ ਇਹ ਹੁੰਦਾ ਰਿਐਲਿਟੀ ਹੈ, ਇਹ ਲੱਤ ਛੋਟੀ ਵੱਡੀ ਹੁੰਦੀ ਹੈ।
ਹਾਂਜੀ, ਰਿਐਲਿਟੀ ਆ ਤੁਹਾਡੇ ਕੋਲੇ ਆ, ਤੁਹਾਨੂੰ ਦਿਖਾਇਆ।
ਹੂੰ।
ਛੱਡ ਦਿਓ ਜੀ
ਸੋ ਲਾਈਵ ਟੈਸਟ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਦੇਖੋ ਕਿੱਦਾਂ ਮਰੀਜ਼ ਦੀ ਜਿਹੜੀ ਅ, ਇਹ ਲੱਤਾਂ 'ਚ ਫਰਕ ਸੀ, ਉਹ ਹੁਣ ਕਾਫੀ ਹੱਦ ਤੱਕ ਠੀਕ ਹੋ ਚੁੱਕਾ ਹੈ।
ਇਹਨੂੰ। ਇੱਥੇ ਦੇਖਾਂਗੇ, ਬਿਲਕੁਲ ਉਹ ਉੱਪਰ ਜਾਮ ਹੋਇਆ ਹੋਇਆ।
ਹੂੰ ਹੂੰ
ਇਹ ਜਿਹੜਾ ਇੱਕ ਅੱਧਾ ਸੂਤ ਦਾ ਫਰਕ ਰਹਿ ਗਿਆ, ਇਹ ਦੁਬਾਰਾ ਦੂਜੀ ਵਾਰੀ ਹੋਊਗਾ।
ਹੂੰ ਠੀਕ ਹੈ।
ਠੀਕ ਹੈ, ਤੇ ਇਹਨੂੰ ਆ ਹੁਣੇ ਹੀ ਅੱਬਲਾ ਤੇ ਬਰਾਬਰ ਹੋ ਜਾਣਾ।
ਹੂੰ
ਅਜੇ ਇੱਕ ਪਾਸੇ ਜੰਪ ਕਰਾਇਆ ਸੀ, ਆ ਦੂਸਰੇ ਪਾਸੇ ਜੰਪ ਕਰਾਵਾਂਗੇ।
ਜੀ।
ਫੜ ਚੱਕ ਦਿਓ, ਚੱਕੋ ਜੀ, ਚੱਕੋ, ਮੁੜਨ ਦਿਓ, ਮੁੜਨ ਦਿਓ, ਮੁੜਨ ਦਿਓ।
ਇਦਾਂ ਜਿਵੇਂ ਤੁਸੀਂ ਉਹਨਾਂ ਨੂੰ ਬੈਂਡ ਕਰਵਾ ਰਹੇ ਹੋ, ਇਦਾਂ ਕੋਈ ਦਰਦ ਹੋਰ ਵਧਣ ਦਾ ਦਰਦ ਨਹੀਂ, ਡਰ ਨਹੀਂ ਹੁੰਦਾ ਕੋਈ?
ਕਿਉਂ? ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦਾ ਤੁਰ ਕੇ ਆਇਆ, ਚਾਹੇ ਉਹ ਫੌੜੀ ਨਾਲ ਤੁਰ ਕੇ ਆਇਆ, ਉਹਦੇ ਕਦੇ ਰੀੜ੍ਹ ਦੀ ਹੱਡੀ 'ਚ ਫਾਲਟ ਨਹੀਂ ਹੁੰਦਾ ਕਦੇ ਵੀ।
ਹੂੰ ਹੂੰ
ਫਾਲਟ ਕਿੱਥੇ ਹੁੰਦਾ? ਪੱਟ ਵਾਲੀ ਹੱਡੀ ਜਾ ਕੇ ਇੱਥੇ ਲੱਕ ਵਾਲੀ ਹੱਡੀ 'ਚ ਫਸਦੀ ਆ।
ਹੂੰ
ਦਿਮਾਗ ਤੋਂ ਥੱਲੇ ਆ ਸੁਖਨਾ ਨਾੜੀ ਹੈ, ਇਹਨੇ ਐ ਉੱਠਣਾ, ਇੱਥੋਂ ਐ ਜਾਣੀ ਆ ਇਹ।
ਹੂੰ ਹੂੰ
ਇਹ ਰੀੜ੍ਹ ਦੀ ਹੱਡੀ ਨਾਲ ਨਾਲ ਆ ਕੇ ਇਹ ਨਾੜ ਇੱਕ ਛੱਡ ਦੇ, ਇੱਧਰ ਗਈ ਇੱਥੋਂ, ਇੱਕ ਇੱਧਰ ਗਈ।
ਹੂੰ ਜੀ।
ਜਦੋਂ ਆਪਾਂ ਕਿਸੇ ਚੀਜ਼ ਨੂੰ ਧੱਕਦੇ ਹਾਂ, ਚੱਕਦੇ ਹਾਂ, ਖਿੱਚਦੇ ਹਾਂ, ਤਾਂ ਪੱਟ ਦਾ ਤੇ ਲੱਕ ਦਾ ਜ਼ੋਰ ਲੱਗਦਾ।
ਹੂੰ ਜੀ
ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰ ਜਾਂਦੀ ਹੈ।
ਜੀ।
ਅੰਦਰ ਗ੍ਰਿਪ ਕਰਨਾ, ਦੋਨੇ ਹੱਡੀਆਂ ਦੇ ਵਿਚਾਲੇ ਆ ਕੇ ਨਾੜ ਚਿਪ ਹੋ ਗਈ, ਜਾਂ ਨਾੜ ਫ੍ਰੈਕਚਰ ਹੋ ਕੇ ਬਲੱਡ ਬਾਹਰ ਨਿਕਲ ਗਿਆ, ਜਾਂ ਨਾੜ ਤੇ ਝਰੀਟ ਲੱਗ ਕੇ ਸੋਜ ਹੋ ਗਈ।
ਹੂੰ ਬਿਲਕੁਲ ਠੀਕ ਹੈ
ਇਹ ਤਿੰਨ ਪੁਆਇੰਟ ਹੁੰਦੇ ਆ। ਰੀੜ੍ਹ ਦੀ ਹੱਡੀ 'ਚ ਇੱਕ ਸੂਤ ਹਿੱਲ ਗਈ ਤਾਂ ਬੰਦਾ ਪਾਸਾ ਲੈ ਸਕਦਾ ਬੈੱਡ ਤੇ, ਉੱਠ ਕੇ ਤੁਰ ਨਹੀਂ ਸਕਦਾ।
ਜੀ।
ਜੇ ਦੋ ਸੂਤ ਹਿੱਲ ਗਈ, ਤੁਰਨਾ ਬਹੁਤ ਦੂਰ ਦੀ ਗੱਲ, ਪਾਸਾ ਵੀ ਨਹੀਂ ਲੈ ਸਕਦਾ।
ਹੂੰ
ਮੇਰਾ ਕੰਮ ਕੀ ਹੈ ਇਹਦੇ 'ਚ? ਰੀੜ੍ਹ ਦੀ ਹੱਡੀ 'ਚ ਇੱਥੇ ਫਾਲਟ ਕਿਉਂ ਆਉਂਦਾ?
ਹੂੰ
ਹੁਣ ਜਿਵੇਂ ਇਹਨਾਂ ਦੇ ਆ ਉੱਪਰ ਚੂਲਾ ਚੜਿਆ, ਦੋ ਹੀ ਹੱਡੀਆਂ ਦੇ ਵਿਚਾਲੇ ਆ ਕੇ ਨਾੜ ਚਿੱਪ ਹੋਈ ਹੋਈ ਹੈ, ਜਾਂ ਨਾੜ ਫ੍ਰੈਕਚਰ ਹੋ ਕੇ ਬਲੱਡ ਬਾਹਰ ਨਿਕਲਿਆ, ਇਹ ਚੂਲਾ ਉੱਪਰ ਚੜਨ ਕਰਕੇ ਇੱਥੇ ਫਾਲਟ ਹੈ।
ਜੀ। ਹੂੰ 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 ਅੱਛਾ
ਹੁਣ ਇਹਦੇ ਦਰਦ ਤਾਂ ਇੱਥੇ ਹੁੰਦਾ। ਆਹ ਦੇਖੋ, ਇਹਦੀ ਹੱਡੀ ਆ ਉੱਪਰ ਖੜੀ ਹੈ, ਤੇ ਜਿਹੜਾ ਇਹਦੇ ਫਾਲਟ ਦਿਖਾਉਣਾ ਐਕਸਰੇ ਜਾਂ ਐਮ ਆਰ I ਨੇ, ਉਹ ਇੱਥੇ ਦਿਖਾਉਣਾ।
ਜੀ। ਬਿਲਕੁਲ।
ਉਹਦਾ ਕਾਰਨ ਇਹ ਆ, ਰੀੜ੍ਹ ਦੀ ਹੱਡੀ ਫਲੈਕਸੀਬਲ ਹੈ, ਇਹਨੂੰ ਇੱਧਰ ਮੋੜ ਦਿਓ, ਇੱਧਰ ਮੋੜ ਦਿਓ, ਇੱਧਰ ਮੋੜ ਦਿਓ, ਇਹ 'ਚ ਫਾਲਟ ਨਹੀਂ ਪੈਂਦਾ।
ਹੂੰ ਓਕੇ।
ਤੇ ਇਹਦੇ 'ਚ ਫਾਲਟ ਜਦੋਂ ਹੁਣ ਇੱਦਾਂ ਹੋ ਗਿਆ, ਇਹ ਲੱਤ ਅਕੜਾ ਕੇ ਪਊਗਾ ਜਦੋਂ ਉਹਨੇ ਐਕਸਰਾ ਕਰਨ ਜਾਂ ਐਮ ਆਰ I ਕਰਨ ਲਈ ਪਾਉਣਾ, ਲੱਤ ਅਕੜਾ ਕੇ ਪਊਗਾ।
ਹੂੰ
ਜੇ ਇਹਦਾ ਕੱਦ ਛੇ ਫੁੱਟ ਹੈ ਤਾਂ ਮੀਨਜ਼ ਚਾਰ ਤੋਂ ਪੰਜ ਐਲ 'ਚ ਫਰਕ ਆਊਗਾ।
ਹੂੰ ਹੂੰ
ਤੇ ਜੇ ਦੇਖਿਆ ਵੀ ਇਹਦਾ ਕੱਦ ਸਾਢੇ ਕੁ ਪੰਜ ਦੇ ਆਸ-ਪਾਸ ਆ, ਤਾਂ ਇਹਦੇ ਤਿੰਨ ਤੋਂ ਚਾਰ ਐਲ 'ਚ ਫਰਕ ਦਿਖਾਊਗਾ, ਕਿਉਂਕਿ ਰੀੜ੍ਹ ਦੀ ਹੱਡੀ ਫਲੈਕਸੀਬਲ ਆ, ਇੱਧਰ ਮੋੜ ਦਿਓ, ਇੱਧਰ ਮੋੜ ਦਿਓ, ਇੱਧਰ ਮੋੜ ਦਿਓ, ਇਹ 'ਚ ਫਾਲਟ ਨਹੀਂ ਪੈਂਦਾ।
ਹੂੰ ਹੂੰ ਅਕਸਰ ਲੇਡੀਜ਼ ਨੂੰ ਵੀ ਤੁਸੀਂ ਦੇਖਿਆ ਜਾਂਦਾ ਡਿਸਕ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹ ਕਾਹਦੇ ਲਈ ਹੁੰਦੀ ਹੈ?
ਮੇਰਾ ਡਿਸਕ ਸਾਨੂੰ ਲੋਕਾਂ ਮਗਰ ਲੱਗ ਕੇ ਕਹਿਣਾ ਪੈਂਦਾ, ਅਸਲ ਦੇ ਵਿੱਚ ਜੁਆਇੰਟ ਦਾ ਗੈਪ ਘਟਿਆ ਹੁੰਦਾ।
ਹੂੰ ਅੱਛਾ।
ਮੇਰਾ ਇਹ ਤਜਰਬਾ ਤਰਵੰਜਾ ਸਾਲ ਦਾ।
ਹੂੰ
U N O W H O ਦੀ ਸਿਫਾਰਸ਼ ਤੇ ਰਾਸ਼ਟਰੀ ਪੁਰਸਕਾਰ ਲੈਣ ਵਾਲਾ ਵਰਲਡ ਦਾ ਪਹਿਲਾ ਬੰਦਾ।
ਅਰੇ ਵਾਹ, ਅੱਛਾ ਜੀ। ਤੇ ਅਕਸਰ ਜਿਹੜੀ ਲੇਡੀਜ਼ ਹੁੰਦੀਆਂ, ਖਾਸ ਕਰ ਲੇਡੀਜ਼ ਦੀ ਗੱਲ ਮੈਂ ਕਰ ਰਹੀ ਹਾਂ, ਉਹਨਾਂ ਦੀ ਟੰਮੀ ਜਦੋਂ ਬਾਹਰ ਨੂੰ ਨਿਕਲਦੀ, ਪਿੱਛੇ ਇਹ ਕੌਲੀ ਜੀ ਬਣ ਜਾਂਦੀ ਹੈ ਇੱਕ, ਅ, ਬਿਲਕੁਲ।
ਉਹ ਜਦੋਂ ਪੇਟ ਨੇ ਪੇਟ ਦੇ ਅੰਦਰ ਨੂੰ ਅੱਗੇ ਨੂੰ ਖਿੱਚ ਪਾਈ ਹੋਈ ਹੈ ਤੇ ਇੱਥੋਂ ਜਿਹੜਾ ਇਹਨੇ ਅੰਦਰ ਖਿੱਚੀ ਰੱਖਣਾ।
ਉਹ ਕਦੋਂ ਬਣਦੀ ਹੈ? ਹੂੰ। ਹਾਂ, ਡੂੰਘਾਈ ਹੋ ਜਾਂਦੀ ਹੈ।
ਹਾਂਜੀ, ਜਦੋਂ ਮੈਂ ਬੈਂਡ ਹੋਣਗੇ ਤਾਂ ਉਹ ਆਪਣੇ ਆਪ ਬਾਹਰ ਆ ਜਾਂਦਾ।
ਹੂੰ। ਅੱਛਾ, ਉਹ ਠੀਕ ਹੋ ਜਾਂਦਾ। ਠੀਕ ਹੈ। ਉਹ ਕਿੰਨੀ ਕੁ ਦੇਰ ਦਾ ਪ੍ਰੋਸੈਸ ਹੁੰਦਾ ਇਹਦਾ?
ਆਹ ਤੁਹਾਡੇ ਕੋਲ ਹੀ ਆ।
ਅੱਛਾ, ਤੁਸੀਂ ਲਾਈਵ ਟੈਸਟ ਦੇਖ ਰਹੇ ਹੋ ਕਿ ਉਹਨਾਂ ਦੇ ਕਿੰਨਾ ਕੁ ਫਰਕ ਪੈ ਰਿਹਾ ਬਾਪੂ ਜੀ ਦੇ, ਦੇਖ ਰਹੇ ਹਾਂ ਅਸੀਂ।
ਚਲੋ ਜੀ, ਉੱਠ ਕੇ ਹੁਣੇ ਆਪੇ ਦੱਸੂਗਾ।
ਬਿਲਕੁਲ ਬਿਲਕੁਲ।
ਇੱਧਰ ਆ ਜਾਓ।
ਸਤਿ ਸ੍ਰੀ ਅਕਾਲ ਜੀ।
ਅ, ਕੀ ਨਾਮ ਹੈ ਤੁਹਾਡਾ?
ਲਛਮਣ ਸਿੰਘ ਆ ਜੀ।
ਕਿੱਥੋਂ ਆਏ ਹੋ?
ਮੋਗੇ ਦੇ ਕੋਲੋਂ ਭਿੰਡਰ ਪਿੰਡ
ਅੱਛਾ, ਕੀ ਤਕਲੀਫ ਸੀ ਤੁਹਾਨੂੰ?
ਆ। ਮੇਰਾ ਚੂਲਾ ਜਿਹੜਾ ਨਾ, ਇੱਥੋਂ ਇਸ ਥਾਂ ਦਰਦ ਹੁੰਦਾ ਸੀਗਾ ਚੂਲੇ ਤੋਂ, ਉਹਦੀ ਬਾਬਤ ਆਇਆ ਸੀਗਾ ਤੇ ਉਹ ਹੁਣ ਹੁਣ ਵੀ ਠੀਕ ਕਰਾਇਆ ਅੱਗੇ ਵੀ।
ਹੂੰ। ਅੱਛਾ ਜੀ। ਹੂੰ। ਪਹਿਲੀ ਵਾਰ ਆਏ ਉਹਨਾਂ ਕੋਲ?
ਹੈਂ? ਨਹੀਂ ਜੀ, ਮੈਂ ਤੀਜੀ ਵਾਰ ਆਇਆ।
ਅੱਛਾ, ਕਿੰਨਾ ਕੁ ਫਰਕ ਹੈ ਪਹਿਲੇ ਨਾਲ ਤੋਂ ਹੁਣ ਤੱਕ?
ਹ- ਹੈਗਾ ਪੰਜਾਹ ਕੁ ਪਰਸੈਂਟ ਹੋ ਜਾਊਗਾ।
ਅੱਛਾ, ਮਤਲਬ ਪਹਿਲੇ ਨਾਲ ਪੰਜਾਹ ਪਰਸੈਂਟ ਫਰਕ ਪੈ ਗਿਆ ਹੈ।
ਹਾਂ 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 ਅੱਜ ਹੁਣ ਜਦੋਂ ਬਾਹਰ ਤੁਰੇ ਉਦੋਂ ਹੋਰ ਪੈ ਜਾਊਗਾ।
ਹੂੰ। ਹੂੰ, ਠੀਕ ਹੈ।
ਅਸਲੀਅਤ ਇਹ ਆ ਕਿ ਇਹ ਮਰੀਜ਼ ਨੂੰ ਮੈਂ ਪਹਿਲਾਂ ਫਿੱਟ ਕਰਕੇ ਦਵਾਈ ਦਿੱਤੀ, ਇਹ ਠੀਕ ਸੀ।
ਅੱਛਾ ਅੱਛਾ
ਕੱਲ੍ਹ ਇਹਦਾ ਦੁਬਾਰਾ ਪੈਰ ਫੇਰ ਖੱਡੇ 'ਚ ਪੈ ਗਿਆ, ਉਹਦੀ ਵਜ੍ਹਾ ਨਾਲ ਮੇਰੇ ਕੋਲੇ ਅੱਜ ਇਹ ਤੀਜੀ ਵਾਰੀ ਆਇਆ।
ਅੱਛਾ, ਠੀਕ ਹੈ, ਠੀਕ।
ਠੀਕ ਹੈ। ਤੇ ਜਿਹੜਾ ਲੱਕ ਵਾਲਾ ਬੰਦਾ, ਉਹਨੂੰ ਮਹੀਨਾ ਡੇਢ ਮਹੀਨਾ ਦਵਾਈ ਲੈਣੀ ਪੈਂਦੀ ਆ।
ਹੂੰ।
ਅਸੀਂ ਹੱਡੀ ਨੂੰ ਫਿੱਟ ਕਰਕੇ ਹੱਡੀ ਨੂੰ ਹੱਥ ਨਾਲ ਸੈਟਿੰਗ ਕੀਤਾ ਜਾ ਸਕਦਾ।
ਹੂੰ।
ਜਿਹੜੀ ਨਾੜ ਨੂੰ ਖੋਲ੍ਹਣਾ ਜਾਂ ਨਾੜ ਦੀ ਸੁੰਗੜਤਾ ਨੂੰ ਤੋੜਨਾ ਜਾਂ ਚਰਬੀ ਰਿਕਵਰੀ ਕਰਨੀ, ਉਹ ਦਵਾਈ ਦਾ ਕੰਮ ਹੈ।
ਠੀਕ।
ਗੋਡਾ ਕੀ ਉਹ ਤਾਂ ਤੁਸੀਂ ਇਹਨੂੰ ਪੁੱਛ ਰਹੇ ਵੀ ਕਿੰਨਾ ਠੀਕ ਹੈ। ਜਦੋਂ ਤੋਰ ਕੇ ਹੁਣ ਤੁਸੀਂ ਦੇਖਿਆ, ਹੁਣ ਫੇਰ ਤੋਰ ਲਿਓ।
ਠੀਕ ਹੈ। ਹੂੰ। ਠੀਕ।
ਆਹ ਹੱਡੀ ਇੱਥੋਂ ਇੱਦਾਂ, ਇਹ ਇੱਦਾਂ, ਇਹਦੇ ਉੱਤੇ ਲਿਗਾਮੈਂਟ ਲੱਗੀ ਹੈ, ਇੱਕ ਦੂਜੇ ਤੇ ਟਿਕਦੀ ਤਾਂ ਆਪਾਂ ਤੁਰਦੇ ਹਾਂ।
ਹੂੰ।
ਇਹਨੇ ਹੱਡੀ ਨੇ ਇੱਥੋਂ ਐਂ ਉੱਠ ਖੜਨਾ, ਜਦੋਂ ਇੱਥੇ ਦਰਦ ਤੇ ਇੱਧਰ ਆਹ,
ਠੀਕ ਹੈ। ਹੂੰ।
ਤੇ ਇਹ ਹੱਡੀ, ਮੇਰਾ ਕੰਮ ਕੀ ਆ, ਹੱਥ ਨਾਲ ਹੱਡੀ ਨੂੰ ਸੈੱਟ ਕਰ ਸਕਦਾ।
ਅੱਛਾ।
ਜਦੋਂ ਹੱਡੀ ਸੈੱਟ ਕਰਤੀ, ਪੰਜਾਹ ਸੱਠ ਪਰਸੈਂਟ ਮੌਕੇ 'ਤੇ ਠੀਕ ਹੋ ਜਾਂਦਾ।
ਅੱਛਾ, ਨਹੀਂ ਅਕਸਰ ਗੋਡਿਆਂ ਪਿੱਛੇ ਤਾਂ ਡਾਕਟਰ ਤਾਂ ਕਹਿੰਦੇ ਆ ਜੀ ਨੀ ਕੈਪ ਪਾ ਲਓ, ਗਰੀਸ ਘੱਟ ਹੋ ਗਈ ਜੀ, ਜੇ ਆਪਰੇਸ਼ਨ ਕਰਾ ਲਓ।
ਜ਼ਿੰਦਗੀ ਦੇ ਵਿੱਚ ਹੁਣ ਤੱਕ ਨਹੀਂ, ਹੁਣ ਤੱਕ ਜ਼ਿੰਦਗੀ ਦੇ ਵਿੱਚ ਤਰਵੰਜਾ ਸਾਲਾਂ 'ਚ ਡਿਸਕ ਦਾ, ਸਰਵਾਈਕਲ ਦਾ, ਗੋਡਿਆਂ ਦਾ ਅੱਠ ਕਰੋੜ ਬੰਦਾ ਫ੍ਰੀ ਕਰਤਾ।
ਅੱਛਾ।
ਮੇਰੇ ਕੋਲੇ ਅੱਧਾ ਰਾਜਸਥਾਨ, ਯੂਪੀ, ਹਿਮਾਚਲ, ਜੰਮੂ, ਪੰਜਾਬ ਤੇ ਹਰਿਆਣਾ, ਤੇ ਇਹ ਕਹਿ ਲਓ ਮੇਰੇ ਤੱਕ ਮੇਰੇ ਕੋਲੇ ਗੋਆ ਤੱਕ ਦੀ ਦੁਨੀਆ ਲਈ ਹੈ।
ਹੂੰ। ਹੂੰ। ਅ- ਅੱਛਾ ਜੀ।
ਤੇ
ਤੇ ਏਜ ਫੈਕਟਰ ਵਾਲੇ ਕਿਹੜੇ ਬੰਦੇ ਆਂਦੇ, ਜਵਾਨ ਆਂਦੇ ਜਾਂ ਬਜ਼ੁਰਗ ਆਂਦੇ ਸਿਰਫ?
ਇਹਦੇ 'ਚ ਉਹ ਕੋਈ ਇਸ ਤਰ੍ਹਾਂ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ। ਗੋਡਾ ਤਾਂ ਕਹਿ ਲਓ ਵੀ ਬਾਈ ਤੇਈ ਸਾਲ ਦੀਆਂ ਉਮਰ ਦੀਆਂ ਕੁੜੀਆਂ ਦੇ ਵੀ ਗੋਡੇ ਦੁਖਦੇ ਆ।
ਹੂੰ, ਬਿਲਕੁਲ। ਇਹ ਓਵਰਵੇਟ ਕਰਕੇ ਵੀ ਦਰਦ ਹੁੰਦਾ ਹੈ ਜਾਂ ਬਸ?
ਓਵਰਵੇਟ ਕਰਕੇ ਨਹੀਂ, ਅੱਜ ਦਾ ਟਾਈਮ ਜਿਹੜਾ ਫਾਸਟ ਫੂਡ ਦਾ, ਫਾਸਟ ਫੂਡ ਦੇ ਵਿੱਚ ਜਿਹੜਾ ਬੰਦਾ ਸੌਸ ਲੈਂਦਾ, ਬਾਸੀ ਸਬਜ਼ੀ ਖਾਂਦਾ, ਫਰਿੱਜਾਂ ਨੇ ਕੰਮ ਖਰਾਬ ਕਰਤਾ, ਕੋਠੀਆਂ ਨੇ ਕੰਮ ਖਰਾਬ ਕਰਤਾ, ਤੇ ਉਹਨਾਂ ਕਰਕੇ ਆ।
ਹੂੰ। ਜੀ।
ਚੱਕ ਫੇਰ
ਤੁਸੀਂ ਤਾਂ ਮੋੜੋ ਢਿੱਲੀ ਛੱਡ ਦੋ, ਅਕੜਾਉਂਦੇ ਕਾਹਤੇ?
ਢਿੱਲੀ ਛੱਡ ਦੋ ਜਮਾ। ਜਮਾ ਲੱਤ ਢਿੱਲੀ ਛੱਡ ਦੋ।
ਓਕੇ, ਚੱਕ ਫੇਰ ਸੈੱਟ, ਉੱਪਰ ਜਾ ਕੇ, ਉੱਪਰ ਜਾ, ਚੱਲ ਓਕੇ। ਲਓ ਜੀ, ਕਰੋ ਇਕੱਠਾ ਗੋਡੇ ਨੂੰ,
ਦੇਖੋ ਜੀ, ਨਾਲ ਲੱਗ ਗੋਡਾ ਦੇਖੋ।
ਕਰ ਇਕੱਠਾ, ਖੋਲ ਦੇ। ਹੋ ਗਿਆ ਹਲਕਾ? ਹੋ ਗਿਆ? ਚੰਗੀ ਤਰ੍ਹਾਂ ਬੋਲ ਫੇ ਉੱਚੀ, ਡਰਦਾ ਕਾਹਦੇ? ਇੱਥੇ ਤਾਂ ਨਹੀਂ ਘਰ ਵਾਲੀ
ਹੋ ਗਿਆ ਠੀਕ? ਕਿੰਨਾ ਕੁ ਫਰਕ ਪਿਆ?
ਫਰਕ ਕਾਫੀ ਪੈ ਗਿਆ ਜੀ।
ਪਹਿਲੇ ਫੋਲਡ ਹੁੰਦਾ ਸੀ ਗੋਡਾ?
ਨਹੀਂ ਜੀ, ਨਹੀਂ।
ਹੁਣ ਹੋਣ ਲੱਗ ਗਿਆ।
ਹਾਂਜੀ।
ਤੇ ਲਾਈਵ ਟੈਸਟ ਤੁਸੀਂ ਦੇਖ ਸਕਦੇ ਹੋ।
ਇਹ ਬਹੁਤ ਜ਼ਿਆਦਾ ਇਹ ਸੁੱਜਾ ਵੀ ਜੀ।
ਹੁਣੇ ਵੀ ਹੁਣੇ ਹੀ ਹੋਊਗਾ।
ਇਧਰ ਵਾਲਾ ਜ਼ਿਆਦਾ ਦਰਦ ਹੈ।
ਇਹ ਸੋਜ ਬੜੀ ਹੈ।
ਉਹ ਮੈਨੂੰ ਪਤਾ ਘਰ ਵਾਲੀ ਦੀ ਘੋਟਣੀ। ਉਹ ਐਵੇਂ ਕਹਦੇ ਤਾਂ ਸਾਰੇ ਤੇਰੇ ਕੁੱਟ ਖਾ ਕੇ ਦੱਸਦਾ ਕੋਈ ਵਾਰ ਜੇ ਕਿ ਮੈਂ ਘਰ ਵਾਲੀ ਤੋਂ ਕੁੱਟ ਖਾਧੀ ਹੈ। ਹੈ ਚੱਲ ਖਿੱਚ ਕੇ ਟਾਈਟ ਕਰਕੇ ਬਾਹਰ ਬਾਹਰ, ਚੱਲ ਅੰਦਰ, ਹੱਥ ਹੱਥ ਅੱਗੇ, ਹੱਥ ਅੱਗੇ,
ਹੱਥ ਨਹੀਂ ਲਾਉਣੇ ਅੰਕਲ, ਢਿੱਲਾ ਛੱਡ ਦੋ ਤੁਸੀਂ, ਜਕੜਾਉਂਗੇ ਨਾ ਦਰਦ।
ਚੱਲ। ਇੱਕ ਗੱਲ ਸੁਣ ਲੈ ਮੇਰੀ, ਗੋਡਾ ਠੀਕ ਕਰਾਉਣਾ ਹੈ ਨਾ, ਲੱਤ ਅਕੜਾਉਣੀ ਨਹੀਂ, ਨਹੀਂ ਮੈਂ ਛੱਡ ਦੇਣਾ ਫੇਰ ਨਾ ਕਹੀਂ ਦੱਸਿਆ। ਹੁਣ ਮੈਨੂੰ ਬਾਰ-ਬਾਰ ਕਹਿਣਾ ਨਾ ਪਵੇ। ਚਲ ਚੰਗੀ ਤਰ੍ਹਾਂ, ਓਕੇ, ਫਿਰ ਇੱਕ ਵਾਰ ਬੈਕ, ਚੱਲ ਅੰਦਰ, ਲਾ ਗੋਡਾ ਨਾਲ। ਐਵੇਂ ਕਹੀ ਨਾ ਗੋਡਾ ਦੁਖਦਾ, ਗੋਡਾ ਦੁਖਦਾ। ਕਰ ਕਰ
ਬਸ ਹੋ ਗਿਆ ਠੀਕ? ਅਰੇ ਵਾਹ, ਲਾਈਵ ਟੈਸਟ 'ਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਉਹਨਾਂ ਦਾ ਗੋਡਾ ਵੀ ਸਹੀ ਹੋ ਗਿਆ।
ਕਰ ਕਰ, ਬੋਲੋ, ਹੋ ਗਿਆ ਹਲਕਾ? ਮੈਂ ਪੁੱਛਿਆ ਹੋ ਗਿਆ ਹਲਕਾ?
ਹਾਂਜੀ, ਅੱਖਾਂ
ਕਿੰਨਾ ਕੁ ਫਰਕ ਹੈ ਪਹਿਲੇ ਨਾਲੋਂ?
ਦੋ ਤਿੰਨ ਵਾਰੀ ਕਰਕੇ, ਦੋ ਤਿੰਨ ਵਾਰੀ ਕਰਕੇ ਦੇਖੋ।
ਫਰਕ ਕਾਫੀ ਪੈ ਗਿਆ ਜੀ।
ਅੱਛਾ, ਪਹਿਲੇ ਫੋਲਡ ਹੋ ਰਿਹਾ ਸੀ?
ਨਹੀਂ, ਪਹਿਲਾਂ ਨਹੀਂ ਹੁੰਦਾ।
ਕਰ ਪਾ ਇੱਕ ਵਾਰੀ ਫੇਰ,
ਖੋਲ ਕੇ ਦੁਬਾਰਾ।
ਦੁਬਾਰਾ ਦੁਬਾਰਾ ਫੋਲਡ ਕਰੋ ਦੋਨੋਂ ਗੋਡੇ ਇੱਕ ਵਾਰੀ।
ਇੱਕ ਮਿੰਟ ਫੜ ਦੇ ਮਾਰ ਹੈ।
ਅੱਛਾ, ਇੱਕ ਵਾਰੀ ਹੋਰ ਕਰਨਾ।
ਅਕੜਾਇਓ ਨਾ।
ਤੇਰਾ ਨਾਮ ਕੀ ਹੈ? ਪੂਰਨ ਦਾ ਤਾਂ ਹੈ ਨਹੀਂ, ਪੂਰਨ ਦਾ ਭਗਤ ਸੀਗਾ। ਹੁਣ ਤੇਰੇ ਵਾਲੇ ਬਾਰੇ ਮੈਨੂੰ ਅਸਲੀ ਗੱਲ ਮੈਨੂੰ ਕਹਿਣੀ ਪੈਣੀ ਹੈ।
ਨਹੀਂ ਭਗਤ।
ਅੰਦਰ ਹੀ।
ਹੈ ਇਹ ਤਾਂ ਮਿੰਨਾ ਹੋਇਆ ਬੰਗਲਾ ਹੈ।
ਢਿੱਲੀ ਛੱਡ ਦੇ ਉਹਨੂੰ, ਢਿੱਲੀ ਛੱਡ ਦੇ ਉਹਨੂੰ, ਦਰਦ ਉੱਪਰ।
ਚੱਲ ਢਿੱਲੀ ਛੱਡ, ਢਿੱਲੀ ਛੱਡ ਦੇ, ਢਿੱਲੀ ਛੱਡ ਦੇ। ਓਕੇ, ਚੱਲ ਚੱਲ ਖੜਾ ਹੋ।
ਅੱਜ ਅੱਜ ਆਹ ਜਿਹੜਾ ਆ ਜਿਹੜਾ ਤੁਸੀਂ ਪ੍ਰੋਸੈਸ ਕਰਨੇ ਹੋ, ਲੱਤ ਢਿੱਲੀ ਛੱਡ ਕੇ ਫੋਲਡ ਕਰਨੀ ਹੁੰਦੀ ਤਾਂ ਦਰਦ ਨਹੀਂ ਹੁੰਦਾ?
ਇਹ ਪੁੱਤ ਜਦੋਂ ਅਕੜਾਊਗਾ ਤੇ ਫੇਰ ਦਰਦ ਹੋਊਗਾ, ਜਦੋਂ ਅਕੜਾਊਗਾ ਨਹੀਂ ਫੇਰ ਨਹੀਂ ਦਰਦ ਹੋਣਾ।
ਅੱਛਾ, ਤੇ ਹੁਣ ਇਹ ਬਿਲਕੁਲ ਠੀਕ ਹੋ ਗਏ ਨੇ?
ਇਹ ਘੱਟੋ ਘੱਟ ਵੀ ਸੱਠ ਪੈਂਹਠ ਪਰਸੈਂਟ ਗੋਡਾ ਠੀਕ।
ਅੱਛਾ, ਤੇ ਜਿਨ੍ਹਾਂ ਦੇ ਅਕਸਰ ਅ, ਦੇਖਣ ਨੂੰ ਮਿਲਦਾ ਅੱਜ ਕੱਲ੍ਹ ਤੋਰ ਬਦਲ ਜਾਂਦੀ ਹੈ ਤੁਰਨ ਵੇਲੇ, ਇੱਕ ਪੈਰ ਇੱਧਰ ਜਾਣ ਲੱਗ ਜਾਂਦਾ, ਇੱਕ ਇੱਧਰ ਜਾਣ ਲੱਗ ਜਾਂਦਾ।
ਲੋਕੀ ਚੱਕ ਕੇ ਲੈ ਕੇ ਆਉਂਦੇ ਆ, ਮੈਂ ਕੀ ਕਹਿੰਦਾ, ਲੋਕੀ ਚੱਕ ਕੇ ਲੈ ਕੇ ਆਉਂਦੇ, ਤੋਰ ਕੇ ਭੇਜੀਦਾ।
ਅੱਛਾ, ਤੇ ਤੁਹਾਡਾ ਨਾਮ ਕੀ ਹੈ?
ਚੱਲ ਉੱਠ ਕੇ ਤੁਰ।
ਪੂਰਨ ਸਿੰਘ ਜੀ।
ਹੁਣ ਇਹਨੂੰ ਹੁਣ ਹੁਣ ਤੁਰ ਕੇ ਦੇਖ
ਅੱਛਾ, ਕਿੱਥੋਂ ਆਏ ਹੋ?
ਤਰਨ ਤਾਰਨ ਤੋਂ ਜੀ।
ਅੱਛਾ, ਹੁਣ ਕਿੰਨਾ ਕੁ ਫਰਕ ਲੱਗ ਰਿਹਾ?
ਫਰਕ ਤੁਰ ਕੇ ਦੇਖਦੇ ਆ ਜੀ।
ਇੱਕ ਮਿੰਟ, ਤੁਰਨ ਦੇ ਤਾਂ ਸਹੀ।
ਹਾਂ, ਤੁਰ ਕੇ ਦਿਖਾਓ ਜ਼ਰੂਰ।
ਤੁਰ
ਜੁੱਤੀ ਬਾਅਦ ਚ ਪਾ ਲਿਓ।
ਰੁਪਈਏ ਚੋਂ ਕਿੰਨਾ ਫਰਕ ਹੋ ਗਿਆ?
ਸੱਤਰ ਪਰਸੈਂਟ।
ਸੱਤਰ ਪਰਸੈਂਟ ਪੈ ਗਿਆ।
ਹਾਂਜੀ।
ਸਰੀਰ
ਹੁਣ ਪਹਿਲੇ ਨਾਲੋਂ ਸਮਾਈਲ ਵੀ ਆ ਗਈ ਤੁਹਾਡੇ ਮੂੰਹ ਤੇ।
ਠੀਕ ਹੈ, ਠੀਕ ਠੀਕ, ਹਾਂਜੀ ਹਾਂਜੀ।
ਸਰੀਰ ਹਲਕਾ ਹੋ ਗਿਆ, ਲੱਕ ਹਲਕਾ ਹੋ ਗਿਆ, ਗੋਡੇ?
ਹੋ ਗਿਆ ਜੀ। ਗੋਡੇ ਵੀ ਹੋ ਗਏ।
ਚਲੋ ਠੀਕ ਆ, ਓਕੇ।
ਤੁਰਦੇ ਫਿਰਦੇ ਆ ਗਏ ਆਪਾਂ, ਕਿਹਾ ਚੱਲ ਜਾ- ਜਾ ਕੇ ਆਨੇ ਹਾਂ ਵੈਦ ਸਾਹਿਬ ਕੋ, ਪਤਾ ਨਹੀਂ ਇਹਨਾਂ ਕੋ ਕਿਹੜੀ ਜਾਦੂ ਦੀ ਛੜੀ ਹੈ। ਪਰ ਮੈਨੂੰ ਤਾਂ ਲੱਗਦਾ ਤੁਸੀਂ ਅੱਧੇ ਲ- ਲੋਕ ਤਾਂ ਆਪੇ ਹੀ ਬਣਾਏ ਬਿਠਾਏ ਹੋਏ ਆ ਐਵੇਂ ਐਡ ਕਰਾਉਣ ਨੂੰ।
ਤੁਸੀਂ ਇਹ ਦੇਖੋ ਵੀ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ।
ਹਾਂ।
ਜਿਹੜੀ ਤੁਸੀਂ ਐਡ ਦੀ ਗੱਲ ਕਰਦੇ ਹੋ, ਸਾਧ ਨੂੰ ਐਡ ਦੀ ਲੋੜ ਨਹੀਂ ਹੁੰਦੀ, ਜੇ ਕੋਈ ਕਲਾ ਹੁੰਦੀ ਆਪਣੇ ਆਪ ਹੀ ਬੰਦੇ ਆਉਂਦੇ ਆ।
ਪਰ ਫਿਰ ਵੀ ਅ, ਹੁੰਦਾ ਨਾ ਆਪਣੀ ਪਬਲਿਸਿਟੀ ਕਰਾਉਣ ਲਈ ਆਪਣੇ ਬੰਦੇ ਆਪਣੇ ਹੀ ਬੰਦੇ ਬਿਠਾਏ ਹੁੰਦੇ ਆ।
ਇੱਕ ਗੱਲ, ਮੇਰੀ ਗੱਲ ਨੂੰ ਮਾਈਂਡ ਨਾ ਕਰਿਓ, ਅਗਲੀ ਵਾਰ ਨੂੰ ਇੱਥੇ ਤੁਸੀਂ ਤਿੰਨ ਸੌ ਪੇਸ਼ੈਂਟ ਦੇਖੋਗੇ, ਠੀਕ ਹੈ?
ਹੂੰ। ਅੱਛਾ।
ਅਗਲੀ ਵਾਰ ਨੂੰ ਤਿੰਨ ਸੌ ਪੇਸ਼ੈਂਟ ਦੇਖੋਗੇ।
ਹੂੰ।
ਹਜੇ ਇੱਥੇ ਅਸੀਂ ਭੂੰਦੜੀ ਛੱਡ ਕੇ ਉਰੇ ਆਏ।
ਅੱਛਾ,
ਭੂੰਦੜੀ ਹਰ ਰੋਜ਼ ਦਾ ਡੇਢ ਦੋ ਸੌ ਮਰੀਜ਼ ਉੱਥੇ ਸੀ, ਪੰਜ ਛੇ ਸੌ ਮਰੀਜ਼ ਬੇਗੋਵਾਲ ਸੀ।
ਤੁਸੀਂ ਉੱਥੇ ਵੀ ਦੇਖਦੇ ਹੋ?
ਹਾਂਜੀ, ਭੂੰਦੜੀ ਮੈਂ ਜੇ ਪਹਿਲਾਂ ਭੂੰਦੜੀ ਸੀ ਦੁਕਾਨ, ਹੁਣ ਅਸੀਂ ਇੱਥੇ ਵੇ- ਆਪਣੇ ਭੂੰਦੜੀ ਬੱਸ ਸਰਵਿਸ ਦਾ ਔਖਾ ਸੀਗਾ ਤਾਂ ਛੱਡ ਕੇ ਇੱਥੇ ਆਏ।
ਅੱਛਾ ਅੱਛਾ, ਠੀਕ ਹੈ ਜੀ।
ਬੇਗੋਵਾਲ ਬੀਬੀ ਜਗੀਰ ਕੌਰ ਵਾਲੀ ਹੈ, ਉੱਥੇ ਹਰ ਸ਼ਨੀਵਾਰ ਪੰਜ ਛੇ ਸੌ ਪੇਸ਼ੈਂਟ ਹੁੰਦਾ।
ਓਕੇ, ਮਤਲਬ ਤੁਸੀਂ ਹਫਤੇ ਦੇ ਸੱਤੋਂ ਦੇ ਸੱਤੋਂ ਦਿਨ ਵੀ ਦੇਖਦੇ ਹੋ ਪੇਸ਼ੈਂਟ?
ਛੇ ਦਿਨ, ਸੰਡੇ ਛੁੱਟੀ।
ਛੇ ਦਿਨ ਦੇ। ਅੱਛਾ, ਕਿਤੇ ਕਿਤੇ ਦੇ ਮਿਲਦੇ ਹੋ, ਕਦੋਂ ਕਦੋਂ ਮਿਲਦੇ ਹੋ?
ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਇੱਥੇ,
ਹੂੰ
ਦਸ ਤੋਂ ਤਿੰਨ ਮੇਰਾ ਟਾਈਮ ਆ, ਨੌ ਵਜੇ ਦੁਕਾਨ ਖੁੱਲ੍ਹਦੀ ਹੈ।
ਹੂੰ ਠੀਕ ਹੈ।
ਅਤੇ ਸ਼ਨੀਵਾਰ ਬੇਗੋਵਾਲ ਬੀਬੀ ਜਗੀਰ ਕੌਰ ਵਾਲਾ ਭੁਲੱਥ ਰੋਡ ਦੇ ਉੱਤੇ ਠੇਕੇ ਦੇ ਸਾਹਮਣੇ ਫਿਟਨੈਸ ਜਿੰਮ, ਉਹਦੇ ਨਾਲ ਸਾਡੀ ਦੁਕਾਨ ਹੈ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ, ਅਤੇ ਸ਼ਨੀਵਾਰ ਉੱਥੇ।
ਅੱਛਾ, ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਐਡਰੈਸ ਦੱਸ ਸਕਦੇ ਹੋ?
ਐਡਰੈਸ ਮੇਰਾ ਆ ਮੁੱਲਾਂਪੁਰ ਲਿੰਕ ਰੋਡ 'ਤੇ ਖੜ੍ਹੇ ਹਾਂ ਆਪਾਂ, ਅਤੇ ਆ ਇੱਥੋਂ ਦੋ ਸੌ ਢਾਈ ਸੌ ਫੁੱਟ ਸਾਹਮਣੇ ਜੀ ਟੀ ਰੋਡ ਹੈ, ਪੁਲ ਹੈ, ਪੁਲ ਦੇ ਥੱਲੇ ਦੋ ਢਾਈ ਸੌ ਫੁੱਟ ਲਿੰਕ ਰੋਡ ਆਉਣਾ, ਸੱਜੇ ਪਾਸੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ।
ਹੂੰ ਹੂੰ ਹੂੰ
ਅਤੇ ਉੱਥੇ ਜਿਹੜਾ ਭੁਲੱਥ ਰੋਡ ਪਧਾਸ ਚੌਂਕ, ਖੱਬੇ ਪਾਸੇ ਠੇਕਾ ਇੱਧਰੋਂ ਜਾਂਦੇ, ਸੱਜੇ ਪਾਸੇ ਫਿਟਨੈਸ ਜਿੰਮ ਦੇ ਨਾਲ ਬਿਲਕੁਲ ਸਾਡੀ ਦੁਕਾਨ ਹੈ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਇੱਥੇ।
ਹੂੰ ਹੂੰ ਤੇ ਆਪਣਾ ਨੰਬਰ ਵੀ ਪ੍ਰੋਵਾਈਡ ਕਰਵਾ ਸਕਦੇ ਹੋ?
ਇਕਿਆਸੀ ਨੌ ਸੌ ਪੰਜਾਹ ਜ਼ੀਰੋ ਜ਼ੀਰੋ ਇੱਕ ਸੌ ਚੁਤਾਲੀ, ਇਕਿਆਸੀ ਨੌ ਸੌ ਅਠਵੰਜਾ ਜ਼ੀਰੋ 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 ਇੱਕ ਸੌ।
ਹੂੰ। ਜੇ ਕਿਸੇ ਨੇ ਮਿਲਣਾ ਤੁਹਾਨੂੰ ਆ ਕੇ, ਪਹਿਲੇ ਕਾਲ ਤੇ ਅਪਾਇੰਟਮੈਂਟ ਲੈਣੀ ਪੈਂਦੀ ਹੈ ਜਾਂ ਉਸ ਸਿੱਧਾ ਡਾਇਰੈਕਟ ਆ ਸਕਦੇ ਹੋ?
ਨਹੀਂ, ਕਾਲ 'ਤੇ ਐਡਰੈਸ ਤਾਂ ਮੇਰਾ ਜਿਵੇਂ ਕੋਈ ਬੰਦਾ ਇਕਿਆਸੀ ਨੌ ਸੌ ਪੰਜਾਹ 'ਤੇ ਹੈਲੋ ਕਰੂਗਾ ਕਰੂਗਾ ਉਹਦੇ ਕੋਲ ਲੋਕੇਸ਼ਨ, ਐਡਰੈਸ ਅਤੇ ਟਾਈਮਿੰਗ ਆਟੋਮੈਟਿਕ ਪਹੁੰਚ ਜਾਣਗੇ।
ਓਕੇ,
ਅਤੇ ਜੇ ਕੋਈ ਨਹੀਂ ਪਤਾ ਲੱਗਦਾ ਮੈਨੂੰ ਫੋਨ ਕਰ ਸਕਦਾ।
ਠੀਕ।
ਠੀਕ।
ਸੋ ਲਾਈਵ ਟੈਸਟ ਅਸੀਂ ਲੈਣ ਜਾ ਰਹੇ ਹਾਂ। ਮੈਂ ਡਾਕਟਰ ਸਾਹਿਬ ਨੂੰ ਪੁੱਛੂੰਗੀ ਦੇਖ ਕਿ ਮੇਰੇ ਵੀ ਸਰਵਾਈਕਲ ਦੀ ਦਰਦ ਹੈ, ਦੱਸੋ ਕਿੰਨਾ ਕੁ ਰਿਲੀਫ ਮਿਲਦਾ ਹੈ। ਲਾਈਵ ਟੈਸਟ ਦੇਖ ਸਕਦੇ ਹੋ।
ਆ ਛੱਡ ਤੇ ਖੜ ਜਾ, ਕੀ ਹੋਇਆ ਹੈ?
ਆ ਖੜ ਗਈ।
ਆ ਛੱਡ ਦੇ, ਛੱਡ ਤੁਸੀਂ।
ਮੋਟੂ ਬਸ ਇੰਨਾ ਹੀ ਕੰਮ ਸੀ। ਚੱਕ
ਓ
ਉੱਪਰ ਚੁੱਕੋ ਦੋਨੋਂ ਬਾਹਾਂ, ਚੱਕ ਦੇ।
ਓ
ਦੱਸੋ ਹੋ ਗਿਆ? ਹੋ ਗਿਆ, ਦਬਾਓ ਕਰ ਕਰੀ
ਉਹ ਸਹੀ ਹੋ ਗਈ ਓਏ, ਸੱਚੀ ਆਰਾਮ ਆ ਗਿਆ। ਇਹ ਕਿੰਨੀ ਕੁ ਦੇਰ ਤੱਕ ਰਹੂਗਾ ਰਿਲੀਫ?
ਰਿਲੀਫ। ਬਸ ਇਹ ਤੋਂ ਪੰਦਰਾਂ ਦਿਨ ਦੀ ਦਵਾਈ ਲੈ ਜੇ, ਮੁੜ ਕੇ ਹੋਣਾ ਹੀ ਨਹੀਂ।
ਆ ਤੁਸੀਂ ਦੇਖ ਸਕਦੇ ਹੋ ਲਾਈਵ ਟੈਸਟ ਮੈਂ ਆ ਦੇਖੋ ਆ ਆਓ।
ਆਏ ਇੱਧਰ ਜਸਵੀਰ ਕੌਰ, ਆ ਜਾਓ ਅੰਦਰ, ਆ ਜਾਓ।
ਇਹ
ਆਓ।
ਇਹ ਕੀ ਹੁੰਦਾ ਸਰਵਾਈਕਲ ਕਿਹਨੂੰ ਕਹਿੰਦੇ ਆਪਾਂ?
ਹੂੰ ਹਾਂਜੀ।
ਦੇਖਿਓ ਇੱਧਰ ਨੂੰ। ਸਰਵਾਈਕਲ ਆਪਾਂ ਕਹਿੰਦੇ ਆ ਦਿਮਾਗ ਤੋਂ ਥੱਲੇ ਸੁਖ ਨਾੜੀ ਆ, ਦੋ ਨਾੜਾਂ ਨੇ, ਇਹਨੇ ਐ ਉੱਠਣਾ ਇੱਥੋਂ, ਐ ਸਿਰ ਦੇ ਸੈਂਟਰ ਤੋਂ ਐ ਜਾਣੀਆਂ ਇਹ।
ਹੂੰ ਜੀ।
ਇੱਥੇ ਆ ਕੇ ਜਿਹੜਾ ਬਾਡੀ ਤੇ ਗਰਦਨ ਨੂੰ ਵੱਖ-ਵੱਖ ਕਰਦਾ ਮਣਕਾ, ਇਹ ਜਦੋਂ ਆਪਾਂ ਇੱਥੇ ਗਰਦਨ ਰੱਖਦੇ ਆ, ਉਹ ਹਲਕਾ ਜਿਹਾ ਬਾਹਰ ਨਿਕਲ ਜਾਂਦਾ।
ਹੂੰ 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 ਹੂੰ
ਇਹ ਦੋਨੇ ਨਾੜਾਂ ਟਾਈਟ ਹੋ ਜਾਂਦੀਆਂ, ਜਿਹਨੂੰ ਆਪਾਂ ਸਰਵਾਈਕਲ ਕਹਿੰਦੇ। ਨਾ ਬੰਦਾ ਐ ਮੁੜ ਸਕਦਾ, ਨਾ ਐ ਮੁੜ ਸਕਦਾ, ਉਹਨੂੰ ਆਪਾਂ ਸਰਵਾਈਕਲ ਕਹਿੰਦੇ ਆ।
ਬਿਲਕੁਲ ਦਰਦ ਹੁੰਦੀ ਹੈ। ਹਾਂ
ਮੇਰਾ ਪੁਆਇੰਟ ਕੀ ਹੈ, ਇਹਨੂੰ ਮਣਕੇ ਨੂੰ ਠੋਕ ਕੇ ਅੰਦਰ ਕਰ ਦੇਣਾ ਤੇ ਜਿਹੜਾ ਨਾੜਾਂ ਨੂੰ ਫ੍ਰੀ ਕਰ ਦੇਣਾ, ਸਮਝ ਗਏ?
ਹਾਂ। ਅੱਛਾ, ਬਸ ਇਹ ਦੋ ਮਿੰਟ ਦਾ ਕੰਮ ਹੈ ਜਿਹੜਾ ਉਹਦੇ ਨਾਲ ਠੀਕ ਹੋ ਜਾਂਦਾ ਤੇ ਇਹਦੇ ਨਾਲ ਠੀਕ।
ਇਹ ਦੋ ਤੀਹ ਸੈਕਿੰਡ ਵੀ ਨਹੀਂ ਲੱਗਦੇ।
ਬਿਲਕੁਲ ਬਿਲਕੁਲ, ਮੈਨੂੰ ਤਾਂ ਸਹੀ ਹੋ ਗਿਆ।
ਤੁਸੀਂ ਤੁਹਾਨੂੰ ਕੀ ਲੱਗਿਆ? ਸਹੀ ਹੋ ਗਿਆ, ਬਸ ਇੰਨੇ ਕੰਮ ਸੀ।
ਸਰਵਾਈਕਲ ਦੀ ਦਰਦ ਹੈ ਤੁਹਾਨੂੰ ਤੇ ਜ਼ਰੂਰ ਆਓ ਇੱਧਰ, ਗੋਡਿਆਂ ਦੀ ਦਰਦ ਹੈ ਤਾਂ ਜ਼ਰੂਰ ਆਓ ਇੱਧਰ, ਹੋਰ ਕੋਈ ਮਣਕਿਆਂ ਦੀ ਦਰਦ ਹੈ ਤੇ ਜ਼ਰੂਰ ਆਓ ਇੱਧਰ। ਇੱਕ ਵਾਰ ਲਾਈਵ ਟੈਸਟ ਆ ਕੇ ਆਪ ਲੈ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਹੁਣ ਮਾਤਾ ਜੀ ਵੀ ਆ ਗਏ, ਉਹਨਾਂ ਦਾ ਵੀ ਦੇਖਦੇ ਆ ਕੀ ਪ੍ਰੋ- ਕੀ ਨਾਮ ਹੈ ਮਾਤਾ ਜੀ?
ਕਰਮਜੀਤ ਕੌਰ।
ਕਿੱਥੋਂ ਆਏ ਹੋ?
ਯਮੁਨਾ ਨਗਰ ਤੋਂ ਜੀ।
ਇੰਨੀ ਦੂਰੋਂ ਆਏ ਹੋ?
ਹਾਂਜੀ।
ਤੇ ਅ, ਤਕਲੀਫ ਕੀ ਸੀ ਤੁਹਾਨੂੰ?
ਗੋਡਿਆਂ 'ਚ ਸੀ।
ਅ, ਕੀ ਚੱਲਿਆ ਨਹੀਂ ਸੀ ਜਾਂਦਾ ਜਾਂ ਚੌਂਕੜੀ ਨਹੀਂ ਸੀ ਵੱਜਦੀ?
ਚੱਲਿਆ ਨੀ ਜਾਂਦਾ ਸੀ, ਚੌਂਕੜੀ ਵੀ ਨਹੀਂ ਲੱਗਦੀ ਸੀ।
ਅੱਛਾ, ਤੇ ਹੁਣ ਕਿੰਨਾ ਕੁ ਆਰਾਮ ਹੈ ਤੁਹਾਨੂੰ?
ਹੈਗਾ ਜੀ ਸੱਤਰ ਪਰਸੈਂਟ ਜੀ।
ਸੱਤਰ ਪਰਸੈਂਟ ਹੈ।
ਹਾਂਜੀ, ਹੈਗਾ ਜੀ।
ਤੇ ਕਿੰਨੀ ਕੁ ਵਾਰ ਆ ਗਏ ਉਹਨਾਂ ਕੋਲ?
ਹੈਂ ਜੀ, ਦੋ ਦੂਜੀ ਵਾਰੀ ਆਏ ਜੀ ਅੱਜ।
ਕਿੰਨੀ ਵਾਰ ਹੈ? ਦੂਜੀ ਵਾਰ ਆਏ, ਸੱਤਰ ਪਰਸੈਂਟ ਫਰਕ ਹੈ।
ਹਾਂਜੀ।
ਅੱਛਾ ਜੀ, ਤੇ ਅ, ਹੁਣ ਇੰਨੀ ਦੂਰ ਤੁਸੀਂ ਆਉਂਦੇ ਹੋ, ਬੱਸ 'ਚ ਆਉਂਦੇ ਹੋ ਜਾਂ ਕਾਰ 'ਚ ਆਉਂਦੇ ਹੋ?
ਨਹੀਂ, ਗੱਡੀ 'ਚ ਆਏ ਜੀ ਆਪਣੀ।
ਤੇ ਗਾ- ਗੱਡੀ 'ਚ ਉਹ ਚੜ੍ਹਿਆ ਉਤਰਿਆ ਜਾਂਦਾ ਆਰਾਮ ਨਾਲ?
ਹਾਂਜੀ।
ਠੀਕ ਹੈ, ਮਤਲਬ ਹੁਣ ਫਰਕ ਹੈ ਪਹਿਲੇ ਨਾਲੋਂ। ਠੀਕ ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ।
ਕਿੱਥੋਂ ਆਏ ਹੋ?
ਮੈਂ ਕੁੱਪ ਕਲਾਂ ਤੋਂ ਜੀ।
ਕੁੱਪ ਕਲਾਂ ਤੋਂ। ਕੀ ਅ, ਦਿੱਕਤ ਕੀ ਸੀ ਤੁਹਾਨੂੰ?
ਦਿੱਕਤ ਸੀ ਜੀ ਮੈਨੂੰ ਚੂਲੇ ਦੀ ਪ੍ਰੋਬਲਮ ਸੀਗੀ, ਤੁਰਨ ਦੇ ਵਿੱਚ ਅਤੇ ਪੇਨ ਬਹੁਤ ਰਹਿੰਦਾ ਸੀ, ਬਹੁਤ ਲੰਗੜਾ ਕੇ ਤੁਰਦਾ ਸੀਗਾ।
ਅੱਛਾ।
ਅੱਜ ਮੈਂ ਦੂਜੀ ਵਾਰ ਲੈਣ ਆਇਆ, ਜਾਣੀ ਮੈਨੂੰ ਸੱਠ ਸੱਤਰ ਪਰਸੈਂਟ ਫਰਕ ਹੈ ਜੀ।
ਅੱਛਾ।
ਜਿਹੜਾ ਮੇਰਾ ਲੱਤ ਬਿਲਕੁਲ ਵੀ ਤਾਂ ਨਹੀਂ ਸੀ ਉੱਠਦੀ ਅਤੇ ਆਪ ਪੰਜਾਹ ਪਰਸੈਂਟ ਉੱਪਰ ਲੱਤ ਉੱਠਣ ਲੱਗ ਗਈ ਜੀ।
ਹੂੰ
ਬਹੁਤ ਫਰਕ ਹੈ ਜਾਣੀ ਮੈਨੂੰ।
ਅੱਛਾ, ਕਿੱਦ- ਕਿੱਦਾਂ ਪਤਾ ਲੱਗਾ ਸੀ ਤੁਹਾਨੂੰ ਇਹਨਾਂ- ਅ, ਵੈਦ ਜੀ ਦਾ?
ਇਹਨਾਂ ਦੀ ਮੈਂ ਵੀਡੀਓ ਦੇਖੀ ਸੀਗੀ ਜੀ, ਪਾਈ ਹੋਈ ਸੀਗੀ, ਉਹਦੇ 'ਤੇ ਪਾਈ ਹੋਈ ਸੀ ਉਹ ਬੇਗੋਵਾਲ ਦੀ ਜੀ।
ਹੂੰ
ਉਹ 'ਤੇ ਦੱਸਿਆ ਸੀ ਵੀ ਸਾਡਾ ਐਡਰੈਸ ਵੀ ਮੁੱਲਾਂਪੁਰ ਆ।
ਹੂੰ
ਫਿਰ ਇਹਨਾਂ ਦਾ ਫੋਨ ਨੰਬਰ ਸੀ, ਉਹ 'ਤੇ ਕੰਟੈਕਟ ਕੀਤਾ, ਇਹਨਾਂ ਨੇ ਦੱਸਿਆ ਵੀ ਇਹੀ ਮੁੱਲਾਂਪੁਰ ਆ ਜੀ।
ਠੀਕ ਹੈ।
ਫਿਰ ਇੱਥੇ ਆਏ ਸੀ ਅਸੀਂ।
ਠੀਕ ਹੈ, ਪਹਿਲੇ ਨਾਲੋਂ ਹੁਣ ਰਿਲੀਫ ਹੈ ਤੁਹਾਨੂੰ?
ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ, ਹਾਂ, ਸੱਠ ਸੱਤਰ ਪਰਸੈਂਟ ਫਰਕ ਆ ਮੈਨੂੰ।
ਬਹੁਤ ਫਰਕ।
ਮੈਂ ਦੂਜੀ ਵਾਰ ਆਇਆ।
ਅੱਛਾ, ਕਿਹੜੇ ਕਿਹੜੀ ਤਕਲੀਫ ਹੁੰਦੀ ਸੀ, ਤੁਰਨ ਫਿਰਨ 'ਚ ਜਾਂ ਚੌਂਕੜੀ ਮਾਰਨ 'ਚ?
ਤੁਰਨ ਫਿਰਨ ਦੇ ਵਿੱਚ ਵੀ ਅਤੇ ਅਤੇ ਉੱਦਾਂ ਜੀ ਚੌਂਕੜੀ ਵੀ ਨਹੀਂ ਸੀ ਵੱਜ ਰਹੀ ਅਤੇ ਐਂ ਬੈਠ ਵੀ ਨਹੀਂ ਸੀ ਹੁੰਦਾ ਪੈਰਾਂ ਭਰਨੇ।
ਹੂੰ ਹੂੰ ਹੁਣ ਚੌਂਕੜੀ ਵੱਜਦੀ ਤੁਹਾਡੇ ਤੋਂ?
ਹੁਣ ਚੌਂਕੜੀ ਅਜੇ ਜਾਣੀ ਮੈਂ ਘੱਟ ਮਾਰ ਕੇ ਦੇਖਦਾ ਜੀ, ਅਜੇ ਮੇਰੇ ਦਰਦ ਆ ਨਾ ਥੋੜ੍ਹਾ ਹਜੇ, ਅਤੇ ਉੱਦਾਂ ਪੈਰਾਂ ਭਰਨੇ ਬਹਿ ਕੇ ਸਾਰਾ ਜਿੱਦਾਂ ਇਹਨਾਂ ਨੇ ਕਸਰਤ ਦੱਸੀ ਆ ਉਹ ਕਰਦਾ ਤਾਂ ਉੱਦਾਂ ਬਹੁਤ ਠੀਕ ਆ।
ਅੱਛਾ, ਹੁਣ ਪਹਿਲੇ ਨਾਲੋਂ ਠੀਕ ਹੋ?
ਹਾਂਜੀ ਹਾਂਜੀ।
ਕਿੰਨੇ ਪਰਸੈਂਟ ਫਰਕ ਲੱਗ ਰਿਹਾ ਪਹਿਲੇ ਨਾਲੋਂ?
ਮੈਨੂੰ ਸੱਤਰ ਪਰਸੈਂਟ ਫਰਕ ਲੱਗ ਰਿਹਾ ਜੀ।
ਤੇ ਹਰਨੀਆਂ, ਇਹ ਤਿੰਨ ਦਵਾਈਆਂ ਨਹੀਂ ਅਸੀਂ ਦਿੰਦੇ।
ਅੱਛਾ। ਹੂੰ
ਬੱਚੇ ਦੀ ਦਵਾਈ ਜਿਹਦੇ ਦੇਖਿਆ ਵੀਹ ਸਾਲ ਹੋ ਗਏ ਨਹੀਂ ਹੈਗਾ, ਉਹਦੇ ਤੇ ਮੈਂ ਇੱਕੋ ਪੁਆਇੰਟ ਤੇ ਕੰਮ ਕਰਦਾ।
ਹੂੰ
ਜਿਹੜੀ ਲੇਡੀਜ਼ ਆ ਉਹਨੂੰ ਅਸੀਂ ਯੂਟਰਸ ਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਹਾਂ ਤੇ ਜਣਨ ਕਣਾਂ ਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਹਾਂ।
ਅੱਛਾ।
ਜਿਹੜਾ ਜੈਂਟਸ ਆ ਉਹਨੂੰ ਵੀ ਅਸੀਂ ਵੀਰਜ ਬਣਾਉਣ ਵਾਲੀ ਗ੍ਰੰਥੀ ਤੇ ਜਣਨ ਕਣਾਂ ਨੂੰ ਸਟਰੋਂਗ ਕਰਨ ਲਈ ਦਵਾਈ ਅਸੀਂ ਜੈਂਟਸ ਨੂੰ ਦਿੰਦੇ ਹਾਂ।
ਹੂੰ
ਜਦੋਂ ਦੋਨੋਂ ਚੀਜ਼ਾਂ ਸਹੀ ਨੇ, ਉਹਨੇ ਦੋ ਕਣ ਵੀ ਇਹਨਾਂ ਨਾਲ ਕੈਚ ਕਰ ਲਏ, ਇਹਨਾਂ ਨਾਲ ਬੱਚਾ ਹੋ ਜਾਂਦਾ।
ਹੂੰ
ਤੇ ਮੇਰੇ ਕੋਲੇ ਮੇਰਾ ਜਿਹੜਾ ਰਿਕਾਰਡ ਆ, ਤਰੇਹਠ ਸਾਲ ਦੀ ਉਮਰ ਦੇ ਵਿੱਚ ਆ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਲੇਡੀ ਨੇ ਤਰੇਹਠ ਸਾਲ ਦੀ ਉਮਰ 'ਚ ਜੋੜੇ ਬੱਚੇ ਨੂੰ ਜਨਮ ਦਿੱਤਾ, ਜਿਹਦੀ ਸਤਾਰਾਂ ਸਾਲ ਡੇਟ ਬੰਦ ਹੋਇਆ ਹੋ ਗਏ ਸੀ।
ਅੱਛਾ।
ਤੇ ਪਹਿਲਾ ਮੇਰਾ ਰਿਕਾਰਡ ਸੀ ਪਚਵੰਜਾ ਸਾਲ ਦੀ ਉਮਰ ਦਾ।
ਹੂੰ
ਤੇ ਦਵਾਈ ਦੇ ਪੈਸੇ ਜਿਹੜਾ ਕੋਈ ਨਹੀਂ ਵਿਸ਼ਵਾਸ ਕਰਦਾ, ਅਸੀਂ ਕਹਿੰਦੇ ਲਿਖਤ ਕਰ ਲੈ, ਬਾਅਦ 'ਚ ਪੈਸੇ ਲਵਾਂਗੇ, ਅਸੀਂ ਇੱਦਾਂ ਵੀ ਕਰ ਦਿੰਦੇ ਹਾਂ।
ਹੂੰ ਠੀਕ ਹੈ। ਅੱਛਾ।
ਤੇ ਇੱਕ ਚੀਜ਼ ਹੋਰ, ਕਈ ਬੰਦੇ ਕਹਿੰਦੇ ਆ, ਸਾਇੰਸ ਜਿਹੜੀ ਆ ਉਹ ਕਹਿੰਦੀ ਆ ਵੀ ਸਭ ਤੋਂ ਪਹਿਲਾਂ ਜਿਹੜਾ ਜਦੋਂ ਗਰਭ ਠਹਿ ਗਿਆ ਮੁੰਡਾ ਜਾਂ ਕੁੜੀ ਉਦੋਂ ਹੀ ਬਣਿਆ ਹੁੰਦਾ।
ਬਿਲਕੁਲ।
ਨਹੀਂ, ਮੇਰੇ ਅਕੋਰਡਿੰਗ ਇਹ ਆ ਵੀ ਧਨੰਤਰ ਵੈਦ ਤੇ ਜਾਲੀ ਨੂੰ ਸੇ ਕਹਿੰਦੇ ਆ, ਤੇ ਉਹ ਵੈਦਾਂ ਨਾਲੋਂ ਉੱਤੇ ਨਾ ਡਾਕਟਰਾਂ ਦੀ ਪੜ੍ਹਾਈ ਨਹੀਂ ਹੈਗੀ।
ਹੂੰ
ਉਹ ਕਹਿੰਦੇ ਆ ਬਵੰਜਾ ਤੋਂ ਸੱਠ ਦਿਨ ਦੇ ਵਿੱਚ ਉਹ ਗਰਭ ਨੇ ਨਰ ਜਾਂ ਮਦੀਨ ਬਣਨਾ। ਸਾਡੀ ਸੋਚ ਕੀ, ਜਿਹੜਾ ਜਿਹਦੇ ਕੁੜੀਆਂ ਕੁੜੀਆਂ, ਅਸੀਂ ਉਹਨੂੰ ਦਵਾਈ ਜਿਹੜੀ ਦਿੰਦੇ ਆ ਉਹ 'ਚ ਕੀ ਦਿੰਦੇ ਆ?
ਹੂੰ
ਸਭ ਤੋਂ ਪਹਿਲਾਂ ਤਾਂ ਜਣਨ ਕਣ ਚੇਂਜ ਕੀਤੇ ਜਾਂਦੇ ਆ, ਉਹਨੂੰ ਨਰ ਵਾਲੇ ਪੈਦਾ ਕੀਤੇ ਜਾਂਦੇ ਆ।
ਹੂੰ
ਜਦੋਂ ਗਰਭ ਠਹਿਰੂਗਾ ਹਰ ਹਾਲਤ ਨਰ ਹੋਊਗਾ, ਪਹਿਲਾ ਪੁਆਇੰਟ।
ਹੂੰ
ਜਦੋਂ ਕਿਸੇ ਲੇਡੀ ਦਾ ਗਰਭ ਓਕੇ ਹੋ ਗਿਆ, ਪੰਜ ਦਿਨ ਉੱਤੇ ਲੰਘ ਕੇ ਉਹਨੇ ਟੈਸਟ ਕਰਵਾ ਲਿਆ ਕਿ ਰਿਪੋਰਟ ਪੋਜ਼ੀਟਿਵ ਹੈ, ਅਸੀਂ ਉਹ ਲੇਡੀ ਸੀ ਦੇ ਅੰਦਰ ਇੱਕ ਦਵਾਈ ਦਿੰਦੇ ਆ ਹਫ਼ਤੇ ਦਸ ਦਿਨ ਦੀ।
ਜੀ
ਉਹ ਲੇਡੀ ਸੀ ਨੂੰ ਦਵਾਈ ਦੇ ਕੇ ਉਹਦੇ ਅੰਦਰ ਜਿਹੜਾ ਨਰ ਵਾਲੇ ਕੀਟਾਣੂਆਂ ਦਾ ਵਾਧਾ ਕੀਤਾ ਜਾਂਦਾ, ਜਿਹੜਾ ਗਰਭ ਹਰ ਹਾਲਤ ਨਰ ਹੋਊ, ਇਹ ਵੀ ਸਾਡੀ ਗਰੰਟੀ ਹੈ।
ਜੀ। ਹੂੰ ਹੂੰ ਅੱਛਾ।
ਤੇ ਇੱਕ ਪੁਆਇੰਟ ਹੋਰ ਕਿ ਦਵਾਈ ਅਸਥਮਾ ਹੈ, ਅੱਧਾ ਸਿਰ ਦਰਦ ਕਰਦਾ, ਪੂਰਾ ਦਰਦ ਕਰਦਾ, ਤੇ ਅੱਖਾਂ ਦੀ ਨਿਗਾਹ ਘੱਟ ਹੈ, ਕੰਨਾਂ ਤੋਂ ਬੋਲਾ ਸੁਣਦਾ, ਦਿਮਾਗੀ ਪਰੇਸ਼ਾਨੀ ਹੈ, ਤੇ ਆਪਾਂ ਮਾਈਗ੍ਰੇਨ ਦੀ ਪਰੇਸ਼ਾਨੀ ਹੈ, ਤੇ ਮੈਂਟਲੀ ਅਪਸੈਟ ਹੈ, ਇਹੋ ਜਿਹੀਆਂ ਦਵਾਈਆਂ ਅਸੀਂ ਆਮ ਦਿੰਦੇ
ਹੂੰ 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 ਮਤਲਬ ਤੁਸੀਂ ਦੇਸੀ ਦਵਾਖਾਨਾ ਖੋਲਿਆ, ਤੁਸੀਂ ਸਾਰੇ ਹਸਪਤਾਲ ਬੰਦ ਕਰਨੇ ਲੱਗਦਾ।
ਨਹੀਂ। ਦਵਾਖਾਨੇ ਜਿਹੜਾ ਲੀਵਰ ਵਾਲਾ, ਦੇਖੋ ਤੁਸੀਂ ਲੀਵਰ ਵਾਲੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹਦੇ 'ਚ ਕੁਝ ਵੀ ਨਹੀਂ।
ਡਾਕਟਰਾਂ ਨੇ ਮਗਰ ਪੈ ਜਾਣਾ ਜੇ ਸਾਰੇ ਪੇਸ਼ੈਂਟ ਇੱਥੇ ਆ ਗਏ ਤੇ ਜਾਂ ਬਿਲਕੁਲ ਠੀਕ ਹੋ ਗਏ।
ਨਹੀਂ, ਇਹ ਇਦਾਂ ਤੇ ਬਥੇਰੇ ਪ੍ਰੋਪਗੈਂਡਾ ਕਰਦੇ, ਪਰ ਜਿੱਥੇ ਬਾਬੇ ਨਾਨਕ ਦੀ ਕਿਰਪਾ ਹੋਵੇ ਉੱਥੇ ਕੁਝ ਨਹੀਂ ਹੁੰਦਾ।
ਹੂੰ
ਜਿੱਥੇ ਬਾਬੇ ਨਾਨਕ ਦੀ ਕਿਰਪਾ ਹੋਵੇ ਉੱਥੇ ਕੁਝ ਨਹੀਂ ਹੁੰਦਾ।
ਬਿਲਕੁਲ, ਲੇਕਿਨ ਤੁਸੀਂ ਕਹਿ ਰਹੇ ਹੋ ਇੰਨੀ ਸਾਰੀ ਪ੍ਰੋਬਲਮ ਦਾ ਹੱਲ ਇਕੱਲੇ ਤੁਸੀਂ ਕਰ ਲਓਗੇ ਤੇ ਬਾਕੀ ਤੁਹਾਡੇ ਕੋਲ ਜੈਲਸ ਨਹੀਂ ਖਾਓਗੇ ਫਿਰ ਡਾਕਟਰ?
ਅੱਜ ਦੇ ਟਾਈਮ ਦੇ ਵਿੱਚ ਵੀ ਅਸੀਂ ਕੁਝ ਨਾ ਕੁਝ ਸਿੱਖ ਰਹੇ ਹਾਂ।
ਹੂੰ
ਤੇ ਜਦੋਂ ਦਾ ਮੈਂ ਜੰਮਿਆ ਉਦੋਂ ਦਾ ਮੈਂ ਦਵਾਈ 'ਚ ਹਾਂ, ਤੇ ਤਰਵੰਜਾ ਸਾਲ ਦੇ ਮੈਨੂੰ ਹੋਸ਼ ਵਿੱਚ ਕੰਮ ਕਰਦਿਆਂ ਹੋ ਗਏ, ਠੀਕ ਹੈ।
ਹੂੰ ਹੂੰ
ਹੁਣ ਇੱਕ ਜਵਾਕ ਅਸੀਂ ਚੌਵੀ ਸਾਲ ਤੋਂ ਸੀਪੀ ਦੇ ਮਰੀਜ਼ ਨੂੰ ਦੇਖ ਕੇ ਡਾਕਟਰਾਂ ਸਿਰ ਡਮਰੂ ਵਾਂਗੂ ਸਿਰ ਮਾਰ ਦਿੰਦਾ।
ਹੂੰ ਜੀ।
ਖੋਜੇਵਾਲ ਤੋਂ ਚੌਵੀ ਸਾਲ ਤੋਂ ਬੈਠਾ ਸੀ, ਉਹ ਰਿੜਕ ਕੇ ਵੀ ਨਹੀਂ ਸੀ ਕਦੇ ਦੇਖਿਆ ਉਹਨੇ, ਅੱਜ ਤੁਰਦਾ ਹੈ।
ਅੱਛਾ,
ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ ਬੰਦਾ ਇਦਾਂ ਬੈਠਾ ਰਿਹਾ।
ਉਹ ਤੁਹਾਡੇ ਕੋਲ ਇਲਾਜ ਕਰਾ ਕੇ ਗਏ?
ਅਸੀਂ ਆਪ ਕੀਤਾ ਖੁਦ, ਤੇ ਵੀਡੀਓ ਹੈ ਉਹਦੀ ਬਣੀ ਹੋਈ।
ਅੱਛਾ। ਹੂੰ
ਤੇ ਜਿਹੜੇ ਸੀਪੀ ਵਾਲੇ ਮਰੀਜ਼ ਨੂੰ ਦੇਖ ਕੇ ਬੰਦਾ ਇਦਾਂ ਕਹਿੰਦਾ, ਮੇਰੀ ਸੋਚ ਕੀ ਹੈ, ਜਿਵੇਂ ਆ ਬਾਂਹ ਖੜੀ ਹੈ ਕਦੀ ਜਿਹਨੂੰ ਮੈਂ ਹਿਲਾਉਣ ਲੱਗ ਜਾਂਗੇ ਚੱਲ ਪਊ ਕਿ ਨਹੀਂ, ਬਸ ਮੈਂ ਸੋਚ ਆ ਰੱਖਦਾ।
ਹੂੰ ਬਿਲਕੁਲ।
ਆਮ ਬੰਦਾ ਕਹਿੰਦਾ ਉਹਨੂੰ ਦੇਖ ਕੇ ਡਮਰੂ ਵਾਂਗੂ ਸਿਰ ਮਾਰਦਾ ਵੀ ਨਹੀਂ, ਇਹ ਨਹੀਂ ਹੋ ਸਕਦਾ।
ਹੂੰ
ਸਹੀ।
ਬਿਲਕੁਲ।
ਤੇ ਅੱਜ ਇੱਥੋਂ ਪੋਲੀ ਵਾਲੀਆਂ ਲੱਤਾਂ ਜਿਹਦੀਆਂ, ਹੁਣ ਤੇ ਖੈਰ ਪੋਲੀ ਦਾ ਕੋਈ ਕੇਸ ਹੀ ਹੈ ਨਹੀਂ, ਪਹਿਲਾਂ ਪੋਲੀ ਵਾਲੇ ਕੇਸ ਵੀ ਬਹੁਤ ਕੀਤੇ ਆ,
ਹੂੰ ਜੀ। ਜਿਹੜੇ ਤੁਸੀਂ ਬੱਚੇ ਬੱਚੇ ਵਾਲੇ ਦੀ ਗੱਲ ਕੀਤੀ ਹੈ, ਜੇ ਅ, ਜਿਹੜੇ ਨਿਸੰਤਾਨ ਜੋੜੇ ਨੇ, ਉਹਨਾਂ ਦਾ ਜਿਹੜੇ ਆਈਵੀਐਫ ਸੈਂਟਰ ਹੋ ਗਏ, ਹਸਪੀਟਲ ਹੋ ਗਏ, ਉਹ ਤਾਂ ਇੰਨੇ ਇੰਨੇ ਪੈਸੇ ਲਈ ਫਿਰਦੇ, ਤੁਸੀਂ ਤਾਂ ਫਿਰ ਅ, ਕਹਿ ਰਹੇ ਹੋ ਵੀ ਅਸੀਂ ਇਦਾਂ ਹੀ ਠੀਕ ਕਰ ਦਾਂਗੇ।
ਲੱਤਾਂ ਕਾਮਯਾਬ। ਅਸੀਂ ਤੇ ਸਿੱਧਾ ਜਿਹਾ ਪੁਆਇੰਟ ਨਹੀਂ, ਅਸੀਂ ਕਹਿੰਦੇ ਆ ਵੀ ਜੇ ਕੋਈ ਨਹੀਂ ਵਿਸ਼ਵਾਸ ਕਰਦਾ, ਲੇਡੀ ਦੇ ਸਿਰਫ ਮਾਈਂਡ ਤੇ ਡਿਪੈਂਡ ਹੁੰਦਾ, ਜਿੰਨੀ ਦੇਰ ਉਹਦਾ ਦਿਮਾਗ ਦੀ ਪੋਜ਼ਿਟਿਵਿਟੀ ਨਹੀਂ ਬਣਦੀ ਉਨੀ ਦੇਰ ਗਰਭ ਨਹੀਂ ਠਹਿਰ ਸਕਦਾ।
ਹੂੰ ਹੂੰ ਹੂੰ
ਉਹਦੇ ਦਿਮਾਗ ਦੀ ਪੋਜ਼ਿਟਿਵਿਟੀ ਬਣਾਉਣ ਖਾਤਰ ਅਸੀਂ ਉਹਨੂੰ ਕਹਿੰਦੇ ਵੀ ਚੰਗਾ ਦਵਾਈ ਚੱਕ, ਪੈਸੇ ਬਾਅਦ ਚ ਲਵਾਂਗੇ।
ਹੂੰ
ਫਿਰ ਉਹਦੇ ਦਿਮਾਗ 'ਚ ਵਿਸ਼ਵਾਸ ਹੁੰਦਾ ਕਿ ਇਹਨੂੰ ਕੋਈ ਲਾਲਚ ਨਹੀਂ, ਕੇਸ ਕਰੇ ਤੋਂ ਪੈਸੇ ਲੈਣੇ ਆ, ਤੇ ਤਦ ਜਾ ਕੇ ਉਹ ਜਿਹੜਾ ਕੇਸ ਉਹ ਜਲਦੀ ਹੋ ਜਾਂਦਾ।
ਠੀਕ ਹੈ। ਹੂੰ ਨਹੀਂ, ਇੱਦਾਂ ਹੁੰਦਾ ਕਿ ਅਕਸਰ ਕਿ ਜੈਂਟਸ ਦੇ ਵਿੱਚ ਵੀ ਕਮੀ ਹੋ ਸਕਦੀ ਹੈ ਲੇਡੀਜ਼ ਦੇ ਨਾਲ ਦੇ ਨਾਲ?
ਉਹ ਦਵਾਈ ਦੋਨਾਂ ਨੂੰ ਦਿੰਦੇ ਆ।
ਅੱਛਾ,
ਮੈਂ ਪਹਿਲਾਂ ਕਹਿ ਚੁੱਕਿਆ, ਜਣਨ ਕਣਾਂ ਨੂੰ ਸਟਰੋਂਗ ਕਰਨ ਲਈ ਤੇ ਯੂਟਰਸ ਨੂੰ ਸਟਰੋਂਗ ਕਰਨ ਲਈ ਲੇਡੀ ਨੂੰ, ਤੇ ਜਣਨ ਕਣਾਂ ਨੂੰ ਸਟਰੋਂਗ ਕਰਨ ਲਈ ਤੇ ਮਤਲਬ ਕਣ ਦਾ ਬੀਜ ਬਣਾਉਣ ਵਾਲੀ ਗ੍ਰੰਥੀ ਨੂੰ ਸਟਰੋਂਗ ਕਰਨ ਲਈ ਉਹ ਜੈਂਟਸ ਨੂੰ ਦਵਾਈ ਉਹ ਦਿੰਦੇ, ਉਸੇ ਇੱਕ ਨੂੰ ਨਹੀਂ ਦੋਨਾਂ ਨੂੰ।
ਠੀਕ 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 ਠੀਕ
ਜੇ ਦੋਨਾਂ ਚੋਂ ਕਿਸੇ ਨੂੰ ਪ੍ਰੋਬਲਮ ਹੋਵੇ ਠੀਕ ਹੋ ਜਾਂਦੀ ਹੈ।
ਠੀਕ।
ਇੱਥੇ ਤਾਂ ਆਮ ਹੀ ਹੈ।
ਆਪਾਂ ਹੁਣ ਅ,
ਮੈਂ ਜੀ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਅਸੀਂ ਤਕਰੀਬਨ ਤਰਵੰਜਾ ਕੁ ਸਾਲ ਤੋਂ ਇਹ ਲਾਈਨ ਦੇ ਵਿੱਚ ਕਰ ਰਹੇ ਹਾਂ, ਔਰ ਪਹਿਲਾਂ ਅਸੀਂ ਭੁੰਨੜੀ ਸੀ, ਹੁਣ ਅਸੀਂ ਮੁੱਲਾਂਪੁਰ। ਹੁਣ ਤੱਕ ਤਕਰੀਬਨ ਡਿਸਕ, ਸਰਵਾਈਕਲ, ਗੋਡੇ, ਮੋਢੇ ਅਤੇ ਜਿਹਨੂੰ ਆਪਾਂ ਕੋਈ ਗਿੱਟੇ ਦਾ, ਕੋਈ ਮੋਢੇ ਦਾ, ਕੋਈ ਮਲੱਕਣ ਦਾ, ਕਿਸੇ ਨੂੰ ਗਰਦਨ ਦਾ, ਇਹ ਫਾਲਟ ਜਿਹੜਾ ਅਸੀਂ ਹੱਥ ਨਾਲ ਠੀਕ ਕਰਕੇ ਅਤੇ ਇਹਨਾਂ ਤੋਂ ਦਵਾਈ ਨਾੜਾਂ ਦੀ ਸੁੰਗੜਤਾ ਤੋੜਨ ਲਈ ਦਵਾਈ ਦਿੰਦੇ ਹਾਂ। ਅਤੇ ਸਰਵਾਈਕਲ ਵਾਲੇ ਨੂੰ ਪੰਦਰਾਂ ਕੁ ਦਿਨ, ਲੱਕ ਵਾਲੇ ਨੂੰ ਤਕਰੀਬਨ ਡੇਢ ਕੁ ਮਹੀਨਾ ਅਤੇ ਗੋਡਿਆਂ ਵਾਲੇ ਕਿਸੇ ਨੂੰ ਡੇਢ ਮਹੀਨਾ, ਕਿਸੇ ਨੂੰ ਤਿੰਨ ਮਹੀਨੇ ਦਵਾਈ ਖਾਣੀ ਪੈਂਦੀ ਹੈ। ਜਿਹੜੀ ਹੱਥ ਨਾਲ ਸੈਟਿੰਗ ਕਰਦੀ ਹੈ ਉਹ ਹੱਡੀ ਦੀ, ਉਹ ਹੱਥ ਨਾਲ ਸੈਟਿੰਗ ਕਰਦੇ, ਬਾਕੀ ਜਿਹੜੀ ਦਵਾਈ ਹੈ ਉਹ ਦਵਾਈ ਆਪਣਾ ਕੰਮ ਕਰਦੀ ਹੈ ਅਤੇ ਮਰੀਜ਼ ਜਿਹੜਾ ਉਹ ਠੀਕ ਹੋ ਜਾਂਦਾ। ਜਦੋਂ ਮੈਂ ਮਰੀਜ਼ ਪਹਿਲੀ ਵਾਰੀ ਫਿੱਟ ਕਰ ਦਿੱਤਾ, ਪੰਜਾਹ ਸੱਠ ਪਰਸੈਂਟ ਗੋਡਿਆਂ ਵਾਲਾ, ਸੱਤਰ ਪਰਸੈਂਟ ਤਕਰੀਬਨ ਲੱਕ ਵਾਲਾ ਅਤੇ ਸਰਵਾਈਕਲ ਵਾਲਾ ਹੰਡਰਡ ਪਰਸੈਂਟ ਮੌਕੇ 'ਤੇ ਠੀਕ ਹੋ ਜਾਂਦੇ। ਅਤੇ ਮੈਨੂੰ ਦਵਾਈ ਦਾ ਕੰਮ ਕਰਦਿਆਂ ਤਰਵੰਜਾ ਸਾਲ ਹੋ ਗਏ, ਇੱਕੀ ਪੁਸਤਾਂ ਤੋਂ ਘਰ ਦੇ ਵਿੱਚ ਵੈਦਗਿਰੀ ਹੈ। ਅਤੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦੇ ਨਾਮ 'ਤੇ ਸਾਡੀ ਕੁੱਲ ਜਿਹੜੀ ਹੈ ਬਾਬੇ ਨਾਨਕ ਦੀ ਕੁੱਲ ਦੇ ਵਿੱਚੋਂ, ਬਾਬੇ ਸ੍ਰੀ ਚੰਦ ਦੀ ਕੁੱਲ ਦੇ ਵਿੱਚੋਂ, ਇਸ ਗੱਲੋਂ ਅਸੀਂ ਬਾਬੇ ਸ੍ਰੀ ਚੰਦ ਦੇ ਨਾਮ 'ਤੇ ਦਵਾਖਾਨਾ ਜਿਹੜਾ ਉਹ ਚਲਾਉਂਦੇ ਹਾਂ।
ਸੋ ਜੇ ਤੁਸੀਂ ਵੀ ਗੋਡੇ, ਮੋਢੇ, ਸਰਵਾਈਕਲ ਦੀ ਪੇਨ ਤੋਂ ਪਰੇਸ਼ਾਨ ਹੋ ਤਾਂ ਇੱਕੋ ਇੱਕ ਹੱਲ ਹੈ, ਬਾਬਾ ਸ਼੍ਰੀ ਚੰਦ ਦਵਾਖਾਨਾ। ਆਓ ਇੱਕ ਵਾਰ ਵਿਜ਼ਿਟ ਕਰੋ ਤੇ ਖੁਦ ਰਿਜ਼ਲਟ ਦੇਖੋ ਤੇ ਬਨੇ ਰਹੋ ਪ੍ਰਾਈਮ ਦੇ ਨਾਲ।